ਯੋਗਰਾਜ ਸਿੰਘ ਗੁਰੂ ਵਾਲੇ ਬਣ ਗਏ ਨੇ, ਅੰਮ੍ਰਿਤਧਾਰੀ ਬਣ ਗਏ ਨੇ। ਜ਼ਮੀਨ ਤੇ ਆਸਮਾਨ ਦਾ ਫਰਕ ਹੈ ਫਿਲਮੀ ਦੁਨੀਆ ਦਾ ਤੇ ਤੁਹਾਡੇ ਸਿੰਘ ਸਜਣ ਦਾ। ਇਹ ਮਨ ਦੇ ਵਿੱਚ ਤਬਦੀਲੀ ਕਿਵੇਂ ਹੋਈ ਹੈ?
ਮੇਰੇ ਮਨ 'ਚ ਇੱਕ ਗੱਲ ਆਉਂਦੀ ਸੀ, ਨਹੀਂ ਸੰਪੂਰਨ ਨਹੀਂ, ਦਸਤਾਰ ਬੰਨੀ ਸਾਰਾ ਕੁਝ, ਔਰ ਬੜਾ ਮੈਂ ਰੋਂਦਾ ਸੀ ਛੋਟੇ ਬੱਚੇ ਵਾਂਗੂ।
ਹੂੰ ਹੂੰ ਹੂੰ
ਹਰ ਪੱਚੀ ਸਾਲ ਤੋਂ ਹੀ ਕੁਝ ਹੋ ਰਿਹਾ ਸੀ, ਲੇਕਿਨ ਗੁਰੂ ਵੀ ਇੰਨੀ ਛੇਤੀ ਕੋਈ ਚੀਜ਼ ਦਿੰਦਾ ਨਹੀਂ। ਪੰਜ ਛੇ ਵਾਰੀ ਮੈਂ ਮੌਤ ਦੇ ਬਿਸਤਰ ਤੋਂ ਵਾਪਸ ਆਇਆ। ਤੇਰਾਂ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਸਾਢੇ ਬਾਰਾਂ ਵਜੇ ਯੋਗਰਾਜ ਸਿੰਘ ਦਾ ਦੁਬਾਰਾ ਜਨਮ ਹੋਇਆ, ਅੰਮ੍ਰਿਤ ਛਕਿਆ। ਤੇ ਕਾਕਾ ਜੀ ਟਿਕਟ ਕੱਟੀ ਜਾਣੀ। ਹੁਣ ਮੈਂ ਉੱਥੇ ਪਿਆ, ਮੈਂ ਕਿਹਾ ਮਹਾਰਾਜ ਇਹ ਕਿਸ ਤਰ੍ਹਾਂ ਦੀ ਮੌਤ ਹੈ, ਮੈਨੂੰ ਕਿਉਂਕਿ ਲੱਗ ਰਿਹਾ ਸੀ ਮੈਂ ਵਾਪਸ ਨਹੀਂ ਜਾਣਾ। ਤੇ ਮੈਂ ਉੱਥੇ ਇੱਕ ਅਰਦਾਸ ਕਰੀ, ਮੈਂ ਕਿਹਾ ਮਹਾਰਾਜ ਇਹੋ ਜਿਹੀ ਮੌਤ ਨਹੀਂ ਸੀ ਮੰਗੀ, ਜੇ ਏਦਾਂ ਹੀ ਮਾਰਨਾ ਸੀ ਤਾਂ ਪਹਿਲੇ ਹੀ ਮਾਰ ਦਿੰਦੇ। ਅੱਖ 'ਚੋਂ ਮੇਰੇ ਹੰਝੂ ਆ ਗਏ ਵੀ ਮੈਂ ਤਾਂ ਮੌਤ ਉਹ ਚਾਹੀਦੀ ਸੀ ਜਿਹੜੀ ਕੌਮ ਦੇ ਲਈ ਕਿਤੇ ਸ਼ਹੀਦ ਹੁੰਦੇ, ਆਪਣੇ ਦੇਸ਼ ਲਈ ਸ਼ਹੀਦ ਹੁੰਦੇ।
ਹੂੰ
ਐਡਾ ਅੱਛਾ ਜਨਮ, ਐਡੀ ਅੱਛੀ ਜ਼ਿੰਦਗੀ, ਮੌਤ ਵੀ ਬਾਖੂਬ ਹੋਣੀ ਚਾਹੀਦੀ। ਮੈਂ ਕਿਹਾ ਪਿਤਾ ਜੀ ਇਹ ਠੀਕ ਨਹੀਂ, ਮੇਰੇ ਮੈਨੂੰ ਮਨਜ਼ੂਰ, ਮੇਰੇ ਤੇ ਤਰਸ ਕਰੋ। ਮੈਂ ਰੋ ਪਿਆ। ਮਰਿਆਦਾ ਸਹਿਤ ਹੋ ਜੇ, ਸਾਰਾ ਕੁਝ ਰੱਬ ਨੇ ਬਖਸ਼ਿਸ਼ ਕਰਕੇ ਜੀ ਮੈਂ ਅੰਮ੍ਰਿਤ ਛਕ ਲਿਆ। ਸ੍ਰੀ ਸਾਹਿਬ ਪਾਈ, ਹੁਣ ਮੈਂ ਥੱਲੇ ਪਾਈ ਹੋਈ ਹੈ ਕਿ ਖੇਡਦਾ ਮੈਂ, ਰੋਣ ਲੱਗ ਗਈ, ਬਹੁਤ ਰੋਇਆ।
ਹੂੰ
ਮੇਰੇ ਅੱਖਾਂ ਚੋਂ ਅੱਥਰੂ ਜਾਣ, ਬਾਹਲਾ ਮੇਰਾ ਵਿਰਾਗ।
ਹੂੰ
ਬਾਬਾ ਜੀ ਨੂੰ ਜੱਫੀ ਪਾ ਲਈ, ਨਿਹੰਗ ਸਿੰਘ ਸੀਗੇ ਉਹ, ਬਾਬਾ ਜੀ ਕਹਿੰਦੇ ਰੋ ਲੈਣ ਦੇ, ਜਨਮ ਜਨਮ ਦੀ ਗੰਦਗੀ ਨਿਕਲ ਲੈਣ ਦੇ। ਮਾਂ ਇਹ ਕਹਿੰਦੀ ਹੈ ਯੋਗਰਾਜ ਸਿੰਘ ਬੜਾ ਤਰਸ ਖਾ ਕੇ ਬਾਬਾ ਦੀਪ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ, ਗੁਰੂਆਂ ਨੇ, ਹੈ ਜੀ ਸ਼ਹੀਦਾਂ ਸਿੰਘਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਆਹ ਸਾਡਾ ਬੱਚਾ, ਇਹਨੂੰ ਭਾਈ ਗੋਦ 'ਚ ਬਿਠਾ ਲਿਆ।
ਹੂੰ ਜੀ ਹੂੰ
ਪਿਓ ਮਿਲ ਗਿਆ ਗੁਰੂ ਗੋਬਿੰਦ ਸਿੰਘ ਜੀ ਵਰਗਾ, ਮਾਂ ਮਿਲ ਗਈ ਮਾਤਾ ਸਾਹਿਬ ਕੌਰ ਜੀ ਵਰਗੀ, ਦਾਦੀ ਮਾਂ ਮਿਲ ਗਈ ਮਾਤਾ ਗੁਜਰ ਕੌਰ ਜੀ ਵਰਗੀ, ਚਾਰ ਸਾਹਿਬਜ਼ਾਦੇ ਵੱਡੇ ਭਰਾ ਮਿਲ ਗਏ। ਸਾਰਾ ਸਿੱਖ ਜਗਤ ਜਿਹੜਾ ਜੁੜਿਆ ਹੋਇਆ ਉਹ ਮੈਨੂੰ ਖਾਨਦਾਨ, ਮੇਰਾ ਰਿਸ਼ਤੇਦਾਰ, ਮੇਰਾ ਸਭ ਕੁਝ ਮਿਲ ਗਿਆ।
ਜੂਨ ਮਹੀਨਾ ਚੱਲਦਾ ਹੈ, ਘੱਲੂਘਾਰੇ ਦੇ ਦਿਨ ਹੁੰਦੇ ਆ ਸਿੱਖ ਇਤਿਹਾਸ ਦੇ।
ਹਾਂਜੀ ਹਾਂਜੀ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਹਾਨ ਸੰਤ, ਮਹਾਨ ਬ੍ਰਹਮ ਗਿਆਨੀ, ਮਹਾਨ ਯੋਧਾ, ਮਹਾਨ ਪਿਆਰ ਕਰਨ ਵਾਲਾ ਇਨਸਾਨ, ਗੁਰੂ ਗੋਬਿੰਦ ਸਿੰਘ ਜੀ ਦਾ ਦਸਾਂ ਗੁਰੂਆਂ ਦਾ ਪਿਆਰਾ। ਮੈਂ ਨਹੀਂ ਸਮਝਦਾ ਇਸ ਦੁਨੀਆ ਦੇ ਵਿੱਚ ਕਿਸੇ ਦਾ ਜੀਵਨ ਉਹਨਾਂ ਵਰਗਾ ਹੋ ਸਕਦਾ। ਮੈਂ ਸੰਤਾਂ ਨੂੰ ਬਹੁਤ ਪਿਆਰ ਕਰਦਾ, ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਦੋ ਵਾਰੀ ਮਿਲਿਆ ਔਰ ਦੋਨੋਂ ਵਾਰੀ ਮੈਂ ਉਹਨਾਂ ਵੱਲ ਐਂ ਟਿਕ ਟਿਕਾ ਕੇ ਦੇਖਦਾ ਰਿਹਾ। ਮੈਂ ਕਿਹਾ ਹੇ ਪ੍ਰਮਾਤਮਾ, ਇਹ ਕੌਣ ਬੈਠਾ, ਕਿਹੜਾ ਸ਼ਖਸ ਬੈਠਾ?
ਹੂੰ
ਉਹਨਾਂ ਨੇ ਹਮੇਸ਼ਾ ਹੀ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ। ਕਦੇ ਉਹਨਾਂ ਦੀ ਗੋਦ 'ਚ ਬੱਚੇ ਬੈਠੇ ਹੁੰਦੇ ਸੀ, ਕਦੇ ਉੱਥੇ ਪੰਡਤ ਬ੍ਰਾਹਮਣ ਸਾਰੇ ਬੈਠੇ ਹੁੰਦੇ ਸੀ।
ਹੂੰ ਹੂੰ
ਕਦੇ ਮੈਂ ਨਹੀਂ ਸੁਣਿਆ ਕਿਤੇ ਗੱਲ ਕਿ ਧਰਮ ਦੀ ਚੱਲਦੀ ਹੋਵੇ ਤੇ ਗੱਲ ਕਿ ਰੱਬ ਦੀ ਚੱਲਦੀ ਸੀ। ਸਾਰੇ ਧਰਮਾਂ ਦੇ ਲੋਕ ਬੈਠ ਕੇ ਸੰਤਾਂ ਨਾਲ ਪਿਆਰ ਮੁਹੱਬਤ ਕਰਦੇ ਸੀ।
ਗੱਲਬਾਤ ਕੋਈ ਰੂਬਰੂ ਯਾਦ ਹੈ ਕਿ ਜਦੋਂ ਉਹਨਾਂ ਨਾਲ ਮੁਲਾਕਾਤ ਹੋਈ ਸੀ ਤੁਹਾਡੀ?
ਕਾਫੀ ਦੇਰ ਹੋ ਗਈ, ਪਰ ਕਿਸੇ ਦਾ ਕੋਈ ਫੈਸਲਾ ਕਰਾ ਰਹੇ ਸੀ। ਫੈਸਲੇ ਬੜੇ ਕਮਾਲ ਦੇ ਕਰਾਉਂਦੇ ਜੀ, ਔਰ ਸਾਰੇ ਬੜੇ, ਕੋਈ ਵੀ ਹੋਵੇ, ਉਹ ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਭਾਵੇਂ ਕੋਈ ਵੀ ਹੈ, ਉਹ ਸਭ ਦੇ ਫੈਸਲੇ ਬੜੇ ਕਮਾਲ ਦੇ ਕਰਾਇਆ ਕਰਦੇ ਸੀ।
ਹੂੰ ਹੂੰ ਹੂੰ
ਮੈਂ ਵੀ ਮੂਹਰੇ ਹੋ ਕੇ, ਭਾਈ ਅਮਰੀਕ ਸਿੰਘ ਜੀ ਬੈਠੇ ਸੀ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਕਹਿੰਦੇ ਆਓ ਭਗਤੋ, ਕੀ ਹਾਲ ਹੈ?
ਹੂੰ ਹੂੰ ਅੱਸੀਆਂ ਦੇ ਦੌਰ ਦੇ ਵਿੱਚ ਤੁਸੀਂ ਫਿਲਮਾਂ ਵੀ ਕਰਦੇ ਸੀ। ਤਾਂ
ਮੈਂ ਇਕੱਲਾ ਹੀ ਕਰਦਾ ਸੀ, ਬਾਕੀ ਸਾਰੇ ਭੱਜ ਗਏ। ਬੰਬੇ ਤੋਂ ਕੋਈ ਨਹੀਂ ਸੀ ਆਉਂਦਾ। ਇੱਕ ਵਾਰੀ ਯੂਨਿਟ ਵੀ ਬਚਾਇਆ ਸੀ ਅਸੀਂ, ਛੱਤ ਤੇ ਚੜ੍ਹ ਕੇ ਅਸਲਾ ਲੈ ਕੇ ਮੈਂ ਕਿਹਾ ਚਲਾਇਓ ਗੋਲੀ। ਫਿਰ ਇੱਕ ਵਾਰੀ ਸਿੰਘ ਆਏ, ਉਹਨਾਂ ਨੇ ਕਿਹਾ ਜੀ ਸਾਨੂੰ ਸੰਤਾਂ ਨੇ ਡਿਊਟੀ ਲਾਈ ਹੈ, ਕਾਕੇ ਦਾ ਪਤਾ ਕਰਿਆ ਕਰੋ, ਕੋਈ ਹਾਦਸਾ ਨਾ।
ਤੁਹਾਡਾ?
ਹਾਂਜੀ, ਅਰੇ ਮੈਂ ਗੱਲ ਕਈ ਵਾਰੀ ਕਹੀ। ਉਹ ਕਹਿੰਦੇ ਸੀ ਜੀ ਕਿਸੇ ਚੀਜ਼ ਦੀ ਲੋੜ ਕੋਈ ਗੱਲ?
ਹੂੰ ਹੂੰ
ਮੈਂ ਕਿਹਾ ਨਹੀਂ ਜੀ, ਸਾਰਾ ਕੁਝ ਹੈਗਾ ਮੇਰਾ, ਉਹਨਾਂ ਨੂੰ ਮੱਥਾ ਟੇਕ ਦਿਓ। ਤੇ ਉਹ ਬਸ ਇੱਕੋ ਹੀ ਗੱਲ ਕਹਿੰਦੇ ਸੀ ਵੀ ਮਿਹਰ ਮਿੱਤਲ ਨੂੰ ਤੁਸੀਂ ਫਿਲਮ 'ਚ ਨਹੀਂ। ਤੇ ਮੈਂ ਬਦਲਾ ਜੱਟੀ ਤੋਂ ਬਾਅਦ ਉਹਨਾਂ ਨੂੰ ਕਦੇ ਉਹਨਾਂ ਨਾਲ ਕੰਮ ਨਹੀਂ, ਮਿਹਰ ਮਿੱਤਲ ਨਾ ਉਹਨਾਂ ਨੂੰ ਮੈਂ ਕਦੇ ਮਿਲਿਆ।
ਹੂੰ ਮੇਰੇ ਮਿੱਤਰ
ਮੈਨੂੰ ਕਹਿੰਦੇ ਸੀ ਵੱਡੇ ਭਾਈ ਗੱਲ ਕੀ ਹੈ?
ਹੂੰ
ਮੈਂ ਕਿਹਾ ਜੀ ਗੱਲ ਇਹ ਵੀ ਜਾਂ ਤਾਂ ਤੁਸੀਂ ਆਪਣੇ ਡਾਇਲੋਗ ਪਿਓਰ ਰੱਖੋ। ਚਮਕੀਲਾ ਬਹੁਤ ਵੱਡਾ ਸਿੰਗਰ ਹੈ ਔਰ ਕਮਾਲ ਦਾ ਸਿੰਗਰ ਹੈ, ਪਰ ਕੁਝ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਮੈਂ ਵੀ ਪੁਆਇੰਟ ਆਊਟ ਕੀਤੀਆਂ ਕਿ ਚਮਕੀਲਾ ਜੀ ਤੁਹਾਡੇ ਗਾਣੇ ਨੇ ਆਪਾਂ ਨੂੰ ਠੀਕ ਕਰਨਾ, ਔਰ ਮੰਨ ਵੀ ਜਾਂਦੇ ਸੀ।
ਚਮਕੀਲੇ ਦਾ ਜ਼ਿਕਰ ਕਰਿਆ, ਚਮਕੀਲਾ ਸੁਣਿਆ ਤੁਸੀਂ?
ਚਮਕੀਲਾ ਮੈਂ ਨਹੀਂ ਸੁਣਿਆ, ਮੈਨੂੰ ਸਮਝ ਨਹੀਂ ਆਉਂਦੀ ਸੀ ਨਾ ਜੀ, ਬੜੀ ਤੇਜ਼ ਤੇਜ਼ ਗਾਉਂਦਾ।
ਚਮਕੀਲੇ ਦੇ ਗਾਣੇ ਤੁਹਾਡੇ ਪੱਲੇ ਨਹੀਂ ਪੈਂਦੇ?
ਇਨਫੈਕਟ ਮੈਂ ਸ਼ੂਟਿੰਗ ਕਰ ਕਬਜ਼ਾ, ਰੂਬੀ ਮੇਰੇ ਨਾਲ ਸੀਗੀ ਹੀਰੋਇਨ, ਚਮਕੀਲੇ ਦਾ ਗਾਣਾ ਸੀ, ਮੇਰੇ ਕੁਝ ਸਮਝ ਨਹੀਂ ਆਉਂਦੀ ਸੀ ਤੇ ਜਿਹੜੇ ਵਰਡ ਮੈਨੂੰ ਨਹੀਂ ਸਮਝ ਆਉਂਦੇ ਨਾ, ਮੈਂ ਹੀਰੋਇਨ ਦੇ ਪਿੱਛੇ ਲੁੱਕ ਕੇ ਕਹਿੰਦਾ ਸੀ।
ਹੂੰ ਹੂੰ
ਮੈਂ ਸਾਰੇ ਸਿੰਗਰਾਂ ਨੂੰ ਗਾਇਆ ਸਕਰੀਨ ਤੇ, ਛਿੰਦੇ ਦੀ ਆਵਾਜ਼ ਬੜੀ ਸੂਟ ਕੀਤੀ ਹੈ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਵੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਫਿਲਮ ਜਗਤ ਦੇ ਵਿੱਚ ਇੱਕ ਦਹਾਕੇ ਤੋਂ ਵੱਧ ਰਾਜ ਕਰਨ ਵਾਲੇ ਯੋਗਰਾਜ ਸਿੰਘ ਸਾਡੇ ਨਾਲ ਮੌਜੂਦ ਨੇ। ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਇਆ ਹੈ, ਯੋਗਰਾਜ ਸਿੰਘ ਗੁਰੂ ਵਾਲੇ ਬਣ ਗਏ ਨੇ। ਬਹੁਤ ਸਾਰੇ ਸਵਾਲ ਨੇ, ਗੱਲਬਾਤ ਕਰਾਂਗੇ। ਯੋਗ ਸਰ, ਡੇਲੀ ਪੋਸਟ ਪੰਜਾਬੀ ਤੇ ਬਹੁਤ ਸਵਾਗਤ ਹੈ ਜੀ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਸਰ, ਸਭ ਨੇ ਤੁਹਾਡਾ ਨਵਾਂ ਸਰੂਪ ਦੇਖਿਆ ਕਿ ਯੋਗਰਾਜ ਸਿੰਘ ਗੁਰੂ ਵਾਲੇ ਬਣ ਗਏ ਨੇ, ਅੰਮ੍ਰਿਤਧਾਰੀ ਬਣ ਗਏ ਨੇ। ਜ਼ਮੀਨ ਤੇ ਆਸਮਾਨ ਦਾ ਫਰਕ ਹੈ ਫਿਲਮੀ ਦੁਨੀਆ ਦਾ ਤੇ ਤੁਹਾਡੇ ਸਿੰਘ ਸੱਜਣ ਦਾ। ਇਹ ਮਨ ਦੇ ਵਿੱਚ ਤਬਦੀਲੀ ਕਿਵੇਂ ਹੋਈ?
ਜਦ ਗੁਰੂ ਦੇ ਦੁਆਰ ਤੇ ਜਾ ਕੇ ਰੋਜ਼ ਰੋ, ਮੱਥਾ ਟੇਕੋ, ਕਰਲਾਓ, ਬੱਚਾ ਰੋਣ ਲੱਗ ਜਾਂਦਾ ਹੈ, ਰੋਈ ਤੁਰੀ ਜਾਂਦਾ ਹੈ,
ਹੂੰ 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 ਹੂੰ
ਤੇ ਫਿਰ ਬਾਪੂ ਇੱਕ ਦਿਨ ਉਹਨੂੰ ਗੋਦੀ ਚੱਕ ਹੀ ਲੈਂਦਾ। ਮੇਰਾ ਉਹ ਹਾਲ ਹੋਇਆ। ਬੜੇ ਸਾਲਾਂ ਤੋਂ ਜਦ ਦੇ ਵਾਲ ਕਤਲ ਕਰਾਏ, ਕੇਸ ਕਤਲ ਕਰਾਏ, ਉਸ ਦਿਨ ਤੋਂ ਬਾਅਦ ਕੋਈ ਸੁੱਖ ਦਾ ਦਿਨ ਨਹੀਂ ਦੇਖਿਆ
ਹੂੰ ਜੀ।
ਔਰ ਬੜੀ ਵਾਰੀ ਮੈਂ ਸਵਾਲ ਆਪਣੇ ਆਪ ਨਾਲ ਕਰਦਾ ਸੀ, ਆਖਿਰ ਗੱਲ ਕੀ ਹੈ?
ਹੂੰ
ਪਏ ਪਏ ਖਿਆਲ ਆਇਆ ਕਿ ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਯੋਗ।
ਹੂੰ
ਗੁਰੂ ਤੋਂ ਬੇਮੁਖ ਹੈ, ਮੱਥਾ ਟੇਕਦਾ ਹੈ, ਬਾਬਾ ਦੀਪ ਸਿੰਘ ਜੀ ਦਾ ਪੁੱਤਰ ਕਹਾ ਕੇ ਫਤਿਹ ਬੁਲਾਉਣਾ ਹੈ।
ਹੂੰ
ਜਦ ਮੈਂ ਫਤਿਹ ਬੁਲਾਉਂਦਾ ਸੀ ਤਾਂ ਮੇਰੇ ਮਨ 'ਚ ਇੱਕ ਗੱਲ ਆਉਂਦੀ ਸੀ, ਨਹੀਂ ਸੰਪੂਰਨ ਨਹੀਂ ਹੈ, ਦਸਤਾਰ ਬੰਨੀ ਸਾਰਾ ਕੁਝ।
ਹੂੰ
ਔਰ ਬੜਾ ਮੈਂ ਰੋਂਦਾ ਸੀ ਛੋਟੇ ਬੱਚੇ ਵਾਂਗੂ, ਹਰ ਪੱਚੀ ਸਾਲ ਤੋਂ ਹੀ ਕੁਝ ਹੋ ਰਿਹਾ ਸੀ।
ਹੂੰ ਹੂੰ ਹੂੰ
ਲੇਕਿਨ ਗੁਰੂ ਵੀ ਇੰਨੀ ਛੇਤੀ ਕੋਈ ਚੀਜ਼ ਦਿੰਦਾ ਨਹੀਂ ਦਾਤ ਨੂੰ।
ਜੀ।
ਪੰਜ ਛੇ ਵਾਰੀ ਮੈਂ ਮੌਤ ਦੇ ਬਿਸਤਰ ਤੋਂ ਵਾਪਸ ਆਇਆ।
ਹੂੰ।
ਤੇਰਾਂ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਸਾਢੇ ਬਾਰਾਂ ਵਜੇ ਯੋਗਰਾਜ ਸਿੰਘ ਦਾ ਦੁਬਾਰਾ ਜਨਮ ਹੋਇਆ, ਅੰਮ੍ਰਿਤ ਛਕਿਆ।
ਹੂੰ।
ਉਸ ਤੋਂ ਪਹਿਲਾਂ ਦੋ ਤਰੀਕ ਨੂੰ ਮੈਂ ਬੰਬੇ ਤੋਂ ਸ਼ੂਟਿੰਗ ਤੇ ਆਇਆ। ਸ਼ੂਟਿੰਗ ਤੋਂ ਆ ਕੇ ਘਰ ਬੈਠਾ, ਘਰ ਬੈਠੇ ਸਵੇਰੇ ਗਿਆਰਾਂ ਵਜੇ ਢਿੱਡ 'ਚ ਦਰਦ ਸ਼ੁਰੂ ਹੋਈ, ਬਿਨਾਂ ਕੋਈ ਰੀਜ਼ਨ ਤੋਂ, ਸੂਲ ਵਰਗੀ ਦਰਦ।
ਹੂੰ। ਹੂੰ। ਹੂੰ।
ਦਰਦ ਹੁੰਦੀ ਹੁੰਦੀ ਗਿਆਰਾਂ ਬਾਰਾਂ ਰਾਤ ਦੇ ਵੱਜ ਗਏ।
ਹੂੰ। ਹੂੰ।
ਕਦੇ ਪੁੱਠਾ ਹੋਵਾਂ, ਕਦੇ ਸਿੱਧਾ ਹੋਵਾਂ, ਕਦੇ ਕੁਛ। ਉਸ ਤੋਂ ਬਾਅਦ ਜਦ ਮੈਨੂੰ ਡਾਕਟਰ ਨੇ ਕਿਹਾ ਵੀ ਛੇਤੀ ਆ ਜਾ, ਫੋਰਟੀਜ਼ ਦੇ ਵਿੱਚ ਡਾਕਟਰ ਗੋਇਲ ਸਾਹਿਬ ਨੇ ਬੜੇ ਪਿਆਰ ਕਰਦੇ,
ਹੂੰ। ਹੂੰ। ਹੂੰ।
ਉਹਨਾਂ ਪਹਿਲਾਂ ਮੈਨੂੰ ਕਿਹਾ ਸੀ ਆਪਾਂ ਸੀਟੀ ਸਕੈਨ ਕਰ ਲਈਏ, ਐਮ ਆਰ ਐਫ ਕਰਾ ਲਈਏ ਢਿੱਡ ਦਾ, ਕੁਛ ਮੈਨੂੰ ਗੜਬੜ ਲੱਗ
ਹੂੰ।
ਉਹ ਮੈਂ ਕਿਹਾ ਕੋਈ ਨਹੀਂ, ਠੀਕ ਹੋ ਜੂਗਾ। ਮੈਂ ਗਿਆ ਜੀ, ਉਲਟੀਆਂ ਆਈਆਂ ਤਿੰਨ ਚਾਰ ਪੰਜ ਦਸ, ਨਾਲ ਹੀ ਖੂਨ ਆ ਗਿਆ।
ਹੂੰ।
ਉਹ ਕਹਿੰਦੇ ਵੀ ਇਹ ਬੜਾ ਸੀਰੀਅਸ ਮੈਟਰ ਹੋ ਗਿਆ ਤੇ ਆਈਸੀਯੂ ਚ ਉਹਨੇ ਮੈਨੂੰ ਭਰਤੀ ਕਰ ਲਿਆ। ਸਰਜਨ ਆ ਗਿਆ ਡੋਲੇ ਡਾਕਟਰ, ਉਹ ਕਹਿੰਦਾ ਦੇਖੋ ਚੌਬੀਸ ਘੰਟੇ में देखते हैं,
ਹੂੰ। ਹੂੰ।
अगर ऐसा ना हुआ तो फिर ऑपरेट करना पड़ेगा दोबारा ਪੇਟ।
ਹੂੰ।
ਹੁਣ ਪੇਟ 'ਚ ਦੋ ਵਾਰੀ ਪਹਿਲਾਂ ਆਪਰੇਸ਼ਨ ਹੋ ਚੁੱਕੀ ਹੈ, ਜਾਲੀਆਂ ਪਈਆਂ। ਉਹ ਕਹਿੰਦਾ ਮੈਂ ਤੀਜੀ ਵਾਰੀ ਜੇ ਅਬਡੋਮਨ ਖੋਲਿਆ
ਹੂੰ। ਹੂੰ।
ਤੇ ਕਾਕਾ ਜੀ ਟਿਕਟ ਕੱਟੀ ਜਾਣੀ ਤੁਹਾਡੀ।
ਹੂੰ।
ਹੁਣ ਮੈਂ ਉੱਥੇ ਪਿਆ, ਮੈਂ ਕਿਹਾ ਮਹਾਰਾਜ ਇਹ ਕਿਸ ਤਰ੍ਹਾਂ ਦੀ ਮੌਤ ਹੈ ਮੈਨੂੰ, ਕਿਉਂਕਿ ਲੱਗ ਰਿਹਾ ਸੀ ਹੁਣ ਮੈਂ ਵਾਪਸ ਨਹੀਂ ਜਾ ਸਕਦਾ।
ਹੂੰ।
ਤੇ ਮੈਂ ਉੱਥੇ ਇੱਕ ਅਰਦਾਸ ਕਰੀ, ਮੈਂ ਕਿਹਾ ਮਹਾਰਾਜ ਇਹੋ ਜਿਹੀ ਮੌਤ ਨਹੀਂ ਸੀ ਮੰਗੀ, ਜੇ ਏਦਾਂ ਹੀ ਮਾਰਨਾ ਸੀ ਤਾਂ ਪਹਿਲੇ ਹੀ ਮਾਰ ਦਿੰਦੇ, ਕਿੱਥੋਂ ਕਿੱਥੋਂ ਤੁਸੀਂ ਮੈਨੂੰ ਬਚਾ ਕੇ ਲਿਆਏ ਹੋ।
ਬਿਲਕੁਲ। ਹੂੰ।
ਏਦਾਂ ਹੀ ਮੈਂ ਗੱਲਾਂ ਕਰੀ ਜਾਂਦਾ ਢਾਈ ਵਜੇ, ਤੇ ਮੈਂ ਸਡਨਲੀ ਅੱਖ ਚੋਂ ਮੇਰੇ ਹੰਝੂ ਆ ਗਏ ਵੀ ਮੈਂ ਤਾਂ ਮੌਤ ਉਹ ਚਾਹੀਦੀ ਸੀ ਜਿਹੜੀ ਕੌਮ ਦੇ ਲਈ ਕਿਤੇ ਸ਼ਹੀਦ ਹੁੰਦੇ, ਆਪਣੇ ਦੇਸ਼ ਲਈ ਸ਼ਹੀਦ ਹੁੰਦੇ।
ਹੂੰ। ਹੂੰ। ਹੂੰ।
ਐਡਾ ਅੱਛਾ ਜਨਮ, ਐਡੀ ਅੱਛੀ ਜ਼ਿੰਦਗੀ, ਮੌਤ ਵੀ ਬਾਖੂਬ ਹੋਣੀ ਚਾਹੀਦੀ ਸੀ।
ਹੂੰ। ਹੂੰ।
ਮੈਂ ਪਿਤਾ ਜੀ ਇਹ ਠੀਕ ਨਹੀਂ, ਮੇਰੇ ਮੈਨੂੰ ਮਨਜ਼ੂਰ, ਮੇਰੇ ਤੇ ਤਰਸ ਕਰੋ।
ਹੂੰ।
ਮੈਂ ਰੋ ਪਿਆ।
ਹੂੰ।
ਮੇਰੀ ਵਾਈਫ ਨਾਲ ਸੀ,
ਹੂੰ।
ਕਹਿੰਦੀ ਕੀ ਕਰਨਾ? ਮੈਂ ਬੋਲਣਾ ਨਹੀਂ ਪਿਆ ਬਸ।
ਹੂੰ।
ਮੈਨੂੰ ਇੱਕਦਮ ਜੀ, ਮੈਂ ਕਿਹਾ ਜੀ ਮੈਨੂੰ ਨੀਂਦ ਨਹੀਂ ਆ ਰਹੀ, ਡਾਕਟਰ ਸਾਹਿਬ ਮੈਨੂੰ ਇੰਜੈਕਸ਼ਨ ਦੇ ਦਿਓ ਨੀਂਦ ਦਾ, ਡ੍ਰਿਪ ਦੇ ਵਿੱਚ ਯੂਰਨ ਪਾਈਪ ਲੱਗੀ ਹੋਈ ਆ, ਲੱਗਿਆ ਹੋਇਆ, ਨੱਕ ਚੋਂ ਪਾਈਆਂ ਹੋਈਆਂ ਪਾਈਪਾਂ, ਅੰਦਰੋਂ ਬਹੁਤ ਕੁਝ ਨਿਕਲ ਰਿਹਾ ਸੀ।
ਹੂੰ। ਹੂੰ। ਹੂੰ।
ਤੇ ਤਿੰਨ ਕੁ ਸਾਢੇ ਤਿੰਨ ਵਜੇ ਨੀਂਦ ਆ ਗਈ।
ਹੂੰ।
ਉੱਠਿਆ, ਫਰੈਸ਼ ਹੋਇਆ, ਮੈਂ ਚੌਪਈ ਸਾਹਿਬ ਦੇ ਪੰਜ ਛੇ ਪਾਠ ਮਹਾਰਾਜ ਨੇ ਕਰਾਏ ਤੇ ਮੇਰਾ ਸਿਸਟਮ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਗਿਆ।
ਹੂੰ। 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 ਹੂੰ।
ਸਵੇਰ ਦੇ ਗਿਆਰਾਂ ਵੱਜ ਗਏ, ਡਾਕਟਰ ਆ ਗਿਆ। ਡਾਕਟਰ ਕਹਿੰਦਾ ਕਿੱਦਾਂ? ਮੈਂ ਕਿਹਾ ਅੱਗੇ ਨਾਲੋਂ ਕਾਫੀ ਫਰਕ ਹੈ ਜੀ।
ਹੂੰ।
ਕਹਿੰਦੇ ਆਪਾਂ ਐਮ- ਇੱਕ ਵਾਰੀ ਹੋਰ ਸੀਟੀ ਸਕੈਨ ਕਰਵਾਉਣਾ।
ਹੂੰ।
ਦੂਜੀ ਵਾਰੀ ਸੀਟੀ ਸਕੈਨ ਕਰਾਇਆ, ਉਹ ਚ ਨਾੜਾਂ ਜਿਹੜੀਆਂ ਟਵਿਸਟ ਹੋਈਆਂ ਸੀਗੀਆਂ ਉਹ ਖੁੱਲ ਗਈਆਂ, ਸਿੱਧੀਆਂ ਹੋ ਗਈਆਂ, ਪਾਣੀ ਜਾਣ ਲੱਗ ਗਿਆ, ਲਿਕੁਇਡ ਤੇ ਮੈਂ ਰੱਖਿਆ।
ਹੂੰ। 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 ਹੂੰ।
ਦੂਏ ਦਿਨ, ਤੀਏ ਦਿਨ ਥੋੜਾ ਖਿਚੜੀ ਖਿਲਾਈ।
ਹੂੰ।
ਚੌਥੇ ਦਿਨ ਜੀ ਮੈਂ ਨੌ ਬਰ ਨਾਲ ਹੋ ਕੇ ਘਰ ਆ ਗਿਆ।
ਹੂੰ।
ਘਰ ਆ ਕੇ ਮੇਰੀ ਇੱਕੋ ਤਾਂਘ ਸੀ, ਮੈਂ ਅਨੰਦਪੁਰ ਸਾਹਿਬ ਜਾਣਾ, ਮੈਂ ਜਾਣਾ, ਮੈਂ ਅੰਮ੍ਰਿਤ ਛਕਣਾ, ਮੈਂ ਗੁਰੂ ਵਾਲਾ ਬਣਨਾ, ਮੈਂ ਏਦਾਂ ਨਹੀਂ ਮਰਨਾ, ਮੈਂ ਜਾਣਾ, ਮੈਂ ਜਾਣਾ।
ਸੌਰੀ, ਐਤਵਾਰ ਦਾ ਦਿਨ ਸੀ, ਸੋਮਵਾਰ ਦਾ ਦਿਨ ਆ ਗਿਆ। ਸੋਮਵਾਰ ਨੂੰ ਗਿਆਰਾਂ ਵਜੇ ਹੈੱਡ ਗ੍ਰੰਥੀ ਸਾਹਿਬ ਮੇਰੇ ਬਹੁਤ ਪਿਆਰ ਕਰਦੇ ਮੈਨੂੰ, ਬਾਬਾ ਜੋਗਿੰਦਰ ਸਿੰਘ ਜੀ ਅਨੰਦਪੁਰ ਸਾਹਿਬ ਤੋਂ, ਕਹਿੰਦੇ ਪੁੱਤ ਸਾਨੂੰ ਤੂੰ ਦੱਸਿਆ ਨਹੀਂ ਵੀ ਆਹ ਕੁਝ ਹੋ ਗਿਆ,
ਹੂੰ
ਵੀ ਤਾਂ ਸਾਨੂੰ ਬੜਾ ਫਿਕਰ ਹੈ। ਤੂੰ ਮੈਂ ਕਿਹਾ ਜੀ ਬਸ ਟਾਈਮ ਨਹੀਂ ਮਿਲਿਆ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਬਾਪੂ ਜੀ ਦੁਖੀ ਬਹੁਤ ਆ। ਉਹ ਕਹਿੰਦੇ ਸੀ ਆਏ, ਉਹ ਆ ਗਏ ਜੀ, ਆ ਕੇ ਬਹਿ ਗਏ, ਗਿਆਰਾਂ ਬਾਰਾਂ ਵੱਜ ਗਏ ਤੇ ਮੈਨੂੰ ਕਹਿੰਦੇ ਵੀ ਦਸਵੇਂ ਪਾਤਸ਼ਾਹ ਨੇ ਬੁਲਾਇਆ, ਚਲੋ ਅੰਮ੍ਰਿਤ ਛਕਣਾ।
ਹੂੰ
ਮੈਂ ਹੁਣ ਉਡੀਕੀ ਜਾਵਾਂ ਤਾਂ ਉਡੀਕੀ ਜਾਵਾਂ, ਬੁੱਧਵਾਰ ਦਾ ਦਿਨ ਆ ਗਿਆ। ਕਹਿੰਦੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਬੁੱਧਵਾਰ ਨੂੰ ਪਹੁੰਚਣਾ, ਅੰਮ੍ਰਿਤ ਸੰਚਾਰ ਬੁੱਧਵਾਰ ਨੂੰ ਹੁੰਦਾ ਜਾਂ ਐਤਵਾਰ ਨੂੰ ਹੁੰਦਾ।
ਹੂੰ
ਮੈਂ ਚਲਾ ਗਿਆ ਜੀ, ਬੜਾ ਖੁਸ਼। ਸਵੇਰੇ ਉੱਠੇ ਤਿੰਨ ਵਜੇ, ਮਹਾਰਾਜ ਨੇ ਜਪਾਇਆ, ਸਭ ਕੁਝ ਕੀਤਾ, ਚਲੇ ਗਏ। ਉੱਥੇ ਜਾ ਕੇ ਫਿਰ ਕਸ਼ਹਿਰਾ ਵੀ ਮੈਨੂੰ ਬਾਬਾ ਜੀ ਨੇ ਵਧੀਆ ਫਸਟ ਕਲਾਸ ਦਿੱਤਾ ਤੇ ਸਾਰਾ ਕੁਝ ਉੱਥੇ ਮੈਨੂੰ ਪ੍ਰਵਾਨ ਹੋਇਆ ਗੁਰੂ ਘਰ ਚੋਂ।
ਹੂੰ ਹੂੰ
ਅੰਮ੍ਰਿਤ ਛਕਿਆ ਬਾਰਾਂ ਸਾਢੇ ਬਾਰਾਂ ਵਜੇ, ਲੱਤਾਂ ਕੰਬਦੀਆਂ ਸੀ ਮੇਰੀਆਂ, ਸਵੈਲਿੰਗ ਆ ਗਈ।
ਹੂੰ
ਮੈਂ ਖੜਾ ਹੋਇਆ, ਪੰਜ ਬਾਣੀਆਂ ਦੇ ਪਾਠ ਨੂੰ ਘੰਟਾ ਕੁ ਲੱਗ ਜਾਂਦਾ, ਫਿਰ ਪਤਾਸੇ ਘੋਲਦੇ ਨੇ, ਸਾਰਾ ਕੁਝ ਇੱਕ ਇੱਕ ਜਿਹੜਾ ਪਿਆਰੇ ਪੰਜ ਪਿਆਰੇ ਨੇ ਉਹ ਪੜ੍ਹਦੇ ਨੇ।
ਹੂੰ ਹੂੰ
ਖੜਾ ਰਿਹਾ ਮੈਂ, ਮੈਂ ਕਿਹਾ ਮਹਾਰਾਜ ਬਖਸ਼ ਲਓ, ਮਰਿਆਦਾ ਸਹਿਤ ਹੋ ਜੇ, ਸਾਰਾ ਕੁਝ ਰੱਬ ਨੇ ਬਖਸ਼ਿਸ਼ ਕਰਕੇ ਜੀ ਮੈਂ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕਿਆ, ਸ੍ਰੀ ਸਾਹਿਬ ਪਾਈ ਤੇ ਹੁਣ ਮੈਂ ਥੱਲੇ ਪਾਈ ਹੋਈ ਹੈ ਕਿ ਖੇਡਦਾ ਮੈਂ।
ਹੂੰ
ਰੋਣ ਲੱਗ ਗਿਆ, ਬਹੁਤ ਰੋਇਆ ਮੈਂ।
ਹੂੰ
ਮੇਰੇ ਅੱਖਾਂ ਚੋਂ ਅੱਥਰੂ ਜਾਣ, ਮੈਂ ਬਾਹਲਾ ਮੇਰਾ ਵਿਰਾਗ।
ਹੂੰ
ਬਾਬਾ ਜੀ ਨੂੰ ਜੱਫੀ ਪਾ ਲਈ, ਨਿਹੰਗ ਸਿੰਘ ਸੀਗੇ ਉਹ,
ਹੂੰ
ਬਹੁਤ ਬਹੁਤ ਵਿਰਾਗ ਹੈ। ਬਾਬਾ ਜੀ ਕਹਿੰਦੇ ਰੋ ਲੈਣ ਦਿਓ, ਜਨਮ ਜਨਮ ਦੀ ਗੰਦਗੀ ਨਿਕਲ ਲੈਣ ਦਿਓ।
ਹੂੰ
ਬਸ ਉਸ ਤੋਂ ਬਾਅਦ ਉਹ ਦੇਖ ਲੈ ਬੇਟਾ, ਮਹਾਰਾਜ ਨੇ ਉਸ ਪੰਦਰਾਂ ਮਈ ਦੋ ਹਜ਼ਾਰ ਪੱਚੀ ਸਾਢੇ ਬਾਰਾਂ ਵਜੇ ਤੋਂ ਬਾਅਦ ਯੋਗਰਾਜ ਸਿੰਘ ਨੂੰ ਪਹਿਲੇ ਵਾਲੇ ਨੂੰ ਫੂਕਤਾ ਉੱਥੇ ਅੱਗ ਲਾ ਕੇ।
ਹੂੰ ਹੂੰ
ਤੇ ਮੈਂ ਵਚਨ ਕੀਤਾ, ਮੈਂ ਕਿਹਾ ਮਹਾਰਾਜ ਇੱਕ ਬੇਨਤੀ ਹੋਰ ਹੈ,
ਹੂੰ
ਜਦ ਮੇਰਾ ਅੰਤਮ ਸਮੇਂ ਆਵੇ ਪੰਜ ਸਿੰਘ ਮੇਰੀ ਮੇਰਾ ਸੰਸਕਾਰ ਕਰਨ ਅਨੰਦਪੁਰ ਸਾਹਿਬ, ਇਹ ਮੇਰੀ ਬੇਨਤੀ।
ਹੂੰ ਤੁਸੀਂ ਪੁੱਤਾਂ ਵਾਲੇ ਹੋ।
ਪਹਿਲਾਂ ਸੁਣੋ, ਤੁਹਾਨੂੰ ਜਵਾਬ ਦਿੰਦੇ।
ਹੂੰ ਹੂੰ
ਇਹ ਮੇਰੀ ਬੇਨਤੀ ਹੈ। ਹੁਣ ਤੁਸੀਂ ਸਵਾਲ ਕੀਤਾ ਪੁੱਤਾਂ ਵਾਲੇ, ਅੱਗੇ ਕੁਝ ਕਹਿਣਾ ਹੈ?
ਨਹੀਂ।
ਅੱਛਾ, ਕਿਹੜੀ ਕਿਤਾਬ 'ਚ ਲਿਖਿਆ ਹੈ ਵੀ ਬਾਪ ਦੀ ਚਿਖਾ ਨੂੰ ਪੁੱਤ ਹੀ ਦਾਗ ਲਾਉਂਦਾ ਹੈ?
ਹੂੰ
ਕਈ ਵਾਰੀ ਬਾਪ ਨੂੰ ਪੁੱਤਰਾਂ ਦੀ ਚਿਖਾ ਨੂੰ ਦਾਗ ਲਾਉਣੇ ਪੈ ਜਾਂਦੇ, ਬੜੀ ਵਾਰੀ ਹੋਇਆ, ਪਾਂਡਵ ਦੇ ਮੁੰਡੇ ਨਾਲ ਹੋਇਆ।
ਬਹੁਤ ਵਾਰ। ਬਿਲਕੁਲ ਬਿਲਕੁਲ।
ਮੈਂ ਇਹ ਫੀਲ ਕਰ ਰਿਹਾ ਕਿ ਮੈਂ ਸੱਚਖੰਡ 'ਚ ਬੈਠਾ ਚੌਵੀ ਘੰਟੇ। ਬਹੁਤ ਕੁਝ ਹੋ ਰਿਹਾ, ਬੜੀਆਂ ਹਨੇਰੀਆਂ ਝੁੱਲ ਰਹੀਆਂ ਨੇ, ਯੋਗਰਾਜ ਸਿੰਘ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਕੁਝ ਚੀਜ਼ਾਂ ਉੱਚਰ ਰਹੀਆਂ ਨੇ, ਉੱਭਰ ਰਹੀਆਂ ਨੇ, ਪਰ ਉਹ ਧਿਆਨ ਜਿਹੜਾ ਹੈ ਗੁਰੂ ਨੇ ਆਪਣੇ ਵੱਲ ਲਾਇਆ ਹੋਇਆ ਤੇ ਇੰਨਾ ਖੁਸ਼ ਤੇ ਇੰਨਾ ਐਨਰਜੀ ਨਾਲ। ਪੰਦਰਾਂ ਕਿਲੋ ਮੇਰਾ ਭਾਰ ਘਟ ਗਿਆ। ਮੈਂ ਲਿਕੁਇਡ ਡਾਈਟ ਤੇ ਆ, ਮੈਂ ਖਾ ਨਹੀਂ ਸਕਦਾ ਰੋਟੀ, ਨਾ ਚੌਲ, ਨਾ ਕੁਛ, ਬਸ ਲਿਕੁਇਡ ਖਾਣਾ ਜਾਂ ਕ੍ਰਸ਼ ਡਾਈਟ ਖਾਣਾ, ਪਾਲਕ ਖਾ ਲਿਆ, ਫਰੂਟ ਖਾ ਲਿਆ। ਤੇ ਮੈਨੂੰ ਜਿਉਂ ਜਿਉਂ ਰੰਗ ਚੜੀ ਜਾਂਦਾ, ਤੂੰ ਤੂੰ ਤਾਕਤ ਆਈ ਜਾਂਦੀ ਹੈ, ਤੂੰ ਤੂੰ ਮੈਨੂੰ ਐ ਲੱਗਦਾ ਵੀ ਕਿਆ ਬਾਤ ਹੈ, ਵਾਹ। ਉਹ ਜਿਹੜਾ ਨੂਰ ਹੈ ਨਾ, ਜਿਹੜਾ ਜਿਹੜੀ ਖੁਸ਼ੀ ਹੈ ਜੀ, ਉਹਨੂੰ ਮੈਂ ਬਿਆਨ ਨਹੀਂ ਕਰ ਸਕਦਾ।
ਹੂੰ
ਤੁਸੀਂ ਫਿਲਮਾਂ ਦੀ ਗੱਲ ਕੀਤੀ, ਬਹੁਤ ਛੋਟੀ ਗੱਲ ਹੈ।
ਹੂੰ
ਇਹ ਉਹ ਉਹ ਖੁਸ਼ੀ ਹੈ, ਉਹ ਬ੍ਰਹਮੰਡ ਹੈ ਜਿਹਨੂੰ ਸ਼ਾਇਦ ਅਰਬਾਂ ਖਰਬਾਂ ਚੋਂ ਇੱਕ ਬੰਦੇ ਦੇ ਨਸੀਬ ਹੁੰਦੀ, ਮੈਨੂੰ ਨਹੀਂ ਪਤਾ।
ਜ਼ਿੰਦਗੀ ਬਦਲ ਕਿੰਨੀ ਗਈ ਯੋਗ ਸਰ?
ਬੇਟਾ, ਸਾਰਾ ਕੁਝ ਹੀ ਬਦਲ ਗਿਆ। ਹਾਸਾ ਖੇਡਾ, ਗੁੱਸਾ ਹੈ ਨਹੀਂ, ਕੋਈ ਕੁਛ ਕਹਿ ਜੇ ਤਾਂ ਨਹੀਂ, ਕੋਈ ਬੋਲ ਜੇ ਤਾਂ ਨਹੀਂ।
ਹੂੰ ਹੂੰ ਹੂੰ
ਬਦਲ ਇੰਨਾ ਕੁਝ ਗਿਆ ਕਿ ਮੈਨੂੰ ਅਹਿਸਾਸ ਹੋਇਆ ਕਿ ਜ਼ਿੰਦਗੀ ਤਾਂ ਜਪਣ ਵਾਸਤੇ ਬਣੀ ਸੀ ਤੇ ਕਿੱਥੇ ਤੁਰੇ ਫਿਰਦੇ ਰਹੇ ਆ ਬਹੱਤਰ ਸਾਲ ਜ਼ਿੰਦਗੀ ਦੇ।
ਹੂੰ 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 ਹੂੰ
ਹਾਂਜੀ, ਪਰਿਵਾਰ ਬਣਾ ਲਏ, ਬੱਚੇ ਪੈਦਾ ਕਰ ਲਏ, ਮਿਹਨਤ ਕਰ ਲਈਆਂ। ਮਹਾਰਾਜ ਨੇ ਲੁਕੋ ਕੇ ਵੀ ਕੁਛ ਰੱਖਿਆ, ਬਹੁਤ ਕੁਝ ਦਿੱਤਾ ਬੇਟਾ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਜਦ ਫਿਰ ਹੁਣ ਵੀ ਤਾਂਘ ਰਵੇ ਕਿ ਤੈਨੂੰ ਆ ਵੀ ਚਾਹੀਦਾ, ਤੈਨੂੰ ਆ ਵੀ ਚਾਹੀਦਾ, ਨਹੀਂ।
ਹੂੰ ਹੂੰ
ਜੇ ਮਹਾਰਾਜ ਨੇ ਮੈਨੂੰ ਇਸ ਲਿਬਾਸ 'ਚ ਲਿਆਂਦਾ, ਅੰਮ੍ਰਿਤ ਛਕਿਆ ਛਕਾਇਆ, ਸੱਚੇ ਪਾਤਸ਼ਾਹ ਮਰਿਆਦਾ ਸਹਿਤ ਅੰਮ੍ਰਿਤ ਦੀ ਦਾਤ ਦੀ ਰੱਖਿਆ ਵੀ ਤੁਸੀਂ ਕਰਨੀ।
ਹੂੰ
ਬੜਾ ਔਖਾ ਨਿਭਾਉਣਾ, ਇਹ ਹਰੇਕ ਦੇ ਵੱਸ ਦਾ ਨਹੀਂ।
ਹੂੰ
ਪਰ ਮਹਾਰਾਜ ਹਰ ਕਦਮ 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 ਜਿਹੜੀਆਂ ਤੁਹਾਨੂੰ ਅਹ, ਰਹਿਤਾਂ ਮਿਲਦੀਆਂ ਨੇ, ਦਸ ਦਿਨ ਹੁਕਮਨਾਮੇ ਹੁੰਦੇ ਆ, ਉਹਦੇ ਹਿਸਾਬ ਨਾਲ ਆਪੇ ਗੁਰੂ ਮਹਾਰਾਜ ਕਰਾਈ ਜਾਂਦੇ।
ਹੂੰ
ਨੀਵਾਂ ਹੋ ਕੇ, ਗਰੀਬ ਹੋ ਕੇ ਤੇ ਚਰਨਾਂ 'ਚ ਪਿਆਰ ਹੈ। ਸੋ ਆ ਮੇਰੀ ਜ਼ਿੰਦਗੀ ਹੈ। ਮੈਨੂੰ ਇਹ ਨਹੀਂ ਵੀ ਕੌਣ ਕਿਤੇ ਹੈ, ਕੌਣ ਕੀ ਹੋ ਰਿਹਾ।
ਹੂੰ
ਤਾਂ ਮੇਰੇ ਖਿਆਲ ਨਾਲ ਵੀ ਮੇਰੀ ਆਤਮਾ ਇਹ ਕਹਿੰਦੀ ਹੈ, ਯੋਗਰਾਜ ਸਿੰਘ ਬੜਾ ਤਰਸ ਖਾ ਕੇ ਬਾਬਾ ਦੀਪ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ, ਗੁਰੂਆਂ ਨੇ, ਹੈ ਜੀ, ਸ਼ਹੀਦਾਂ ਸਿੰਘਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਆਹ ਸਾਡਾ ਬੱਚਾ, ਇਹਨੂੰ ਭਾਈ ਗੋਦ 'ਚ ਬਿਠਾ ਲਿਆ।
ਹੂੰ ਜੀ ਹੂੰ
ਪਿਓ ਮਿਲ ਗਿਆ ਗੁਰੂ ਗੋਬਿੰਦ ਸਿੰਘ ਜੀ ਵਰਗਾ, ਮਾਂ ਮਿਲ ਗਈ ਮਾਤਾ ਸਾਹਿਬ ਕੌਰ ਜੀ ਵਰਗੀ, ਦਾਦੀ ਮਾਂ ਮਿਲ ਗਈ ਮਾਤਾ ਗੁਜਰ ਕੌਰ ਜੀ ਵਰਗੀ, ਚਾਰ ਸਾਹਿਬਜ਼ਾਦੇ ਵੱਡੇ ਭਰਾ ਮਿਲ ਗਏ, ਸਾਰਾ ਸਿੱਖ ਜਗਤ ਜਿਹੜਾ ਜੁੜਿਆ ਹੋਇਆ ਉਹ ਮੈਨੂੰ ਖਾਨਦਾਨ, ਮੇਰਾ ਰਿਸ਼ਤੇਦਾਰ, ਮੇਰਾ ਸਭ ਕੁਝ ਮਿਲ ਗਿਆ।
ਹੂੰ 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 ਹੂੰ
ਇਸ ਤੋਂ ਵੱਧ ਕੇ ਆਪਾਂ ਨੂੰ ਕੀ ਚਾਹੀਦਾ? ਬਾਬਾ ਦੀਪ ਸਿੰਘ ਜੀ ਨੇ ਹਮੇਸ਼ਾ ਹੀ ਰੱਖਿਆ ਕੀਤੀ।
ਹੂੰ
ਬੇਸ਼ੱਕ ਮੇਰਾ ਅੰਮ੍ਰਿਤ ਛਕਿਆ ਸੀ, ਨਹੀਂ ਛਕਿਆ ਸੀ, ਉਹ ਹਮੇਸ਼ਾ ਨਾਲ ਰਹੇ, ਬਚਪਨ ਤੋਂ ਨਾਲ ਰਹੇ।
ਹੂੰ ਹੂੰ
ਬੜੀਆਂ ਬੜੀਆਂ ਹਨੇਰੀਆਂ ਝੁੱਲੀਆਂ ਨੇ ਮੈਨੂੰ ਕੱਢਿਆ, ਬੜੇ ਬੜੇ ਇਮਤਿਹਾਨ ਪਾਏ। ਸੋ ਉਹਨਾਂ ਦੇ ਸਦਕੇ, ਗੁਰੂਆਂ ਦੇ ਸਦਕੇ, ਤੁਹਾਡੇ ਪਿਆਰ ਦੇ ਸਦਕੇ, ਸਾਰੀ ਦੁਨੀਆ ਦੇ ਸਦਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਸੰਪੂਰਨ ਤਰੀਕੇ ਨਾਲ ਖੁਸ਼ ਹਾਂ ਤੇ ਜੈ ਜੈਕਾਰ।
ਅੱਛਾ, ਜੂਨ ਮਹੀਨਾ ਚੱਲਦਾ ਹੈ,
ਹਾਂਜੀ,
ਘੱਲੂਘਾਰੇ ਦੇ ਦਿਨ ਹੁੰਦੇ ਆ ਸਿੱਖ ਇਤਿਹਾਸ ਦੇ ਵਿੱਚ।
ਹਾਂਜੀ, ਹਾਂਜੀ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਹਾਨ ਸੰਤ,
ਹੂੰ
ਮਹਾਨ ਬ੍ਰਹਮ ਗਿਆਨੀ, ਮਹਾਨ ਯੋਧਾ,
ਹੂੰ ਹੂੰ
ਮਹਾਨ ਪਿਆਰ ਕਰਨ ਵਾਲਾ ਇਨਸਾਨ, ਗੁਰੂ ਗੋਬਿੰਦ ਸਿੰਘ ਜੀ ਦਾ ਦਸਾਂ ਗੁਰੂਆਂ ਦਾ ਪਿਆਰਾ।
ਹੂੰ ਹੂੰ
ਮੈਂ ਨਹੀਂ ਸਮਝਦਾ ਇਸ ਦੁਨੀਆ ਦੇ ਵਿੱਚ
ਹੂੰ
ਕਿਸੇ ਦਾ ਜੀਵਨ ਉਹਨਾਂ ਵਰਗਾ ਹੋ ਸਕਦਾ, ਜਿਨ੍ਹਾਂ ਨੇ ਹਮੇਸ਼ਾ ਹੀ ਸਾਡੇ ਗੁਰੂ ਵਾਂਗੂ, ਦਸਮ ਪਾਤਸ਼ਾਹ ਵਾਂਗੂ ਇਹੀ ਕਿਹਾ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਹੂੰ ਹੂੰ
ਸਭ ਨੂੰ ਪਿਆਰ ਕੀਤਾ, ਸਭ ਨੂੰ ਹਿੱਕ ਨਾਲ ਲਾਇਆ।
ਹੂੰ
ਲੇਕਿਨ ਸੱਚ ਤੇ ਝੂਠ ਦੀ ਲੜਾਈ ਹੈ। ਇਹ ਮੈਂ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ।
ਹੂੰ
ਸੱਚ ਝੂਠ ਦੇ ਨਾਲ ਬੈਠ ਕੇ
ਹੂੰ
ਕੁਰਸੀ ਤੇ ਜਿਹੜਾ ਤਖਤ ਆ ਸ਼ੇਅਰ ਨਹੀਂ ਕਰ ਸਕਦਾ।
ਹੂੰ।
ਝੂਠ ਨੂੰ ਡਰ ਲੱਗਦਾ ਹੈ, ਕਿਉਂਕਿ ਸੱਚ ਦੀ ਤਾਕਤ ਬਹੁਤ ਹੈ।
ਹੂੰ ਹੂੰ
ਉਹ ਸੱਚ ਨੂੰ ਬਰਦਾਸ਼ਤ ਵੀ ਨਹੀਂ ਕਰਦਾ।
ਹੂੰ
ਜਦ ਸੱਚ ਉੱਭਰਦਾ ਫਿਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦਾ ਹੈ ਝੂਠ, ਫਿਰ ਤਰ੍ਹਾਂ ਤਰ੍ਹਾਂ ਦੇ ਖਿਲਵਾੜ ਕਰਦਾ ਹੈ, ਫਿਰ ਤਰ੍ਹਾਂ ਤਰ੍ਹਾਂ ਦੇ ਸ਼ੰਟਰ ਯੰਤਰ ਰਚਦਾ ਹੈ, ਸਭ ਕੁਝ ਕਰਦਾ ਹੈ।
ਹੂੰ ਹੂੰ
ਲੇਕਿਨ ਜਿਹੜਾ ਸੱਚ ਹੈ ਉਹ ਨਿਕਲ ਕੇ ਉਹ ਸੂਰਜ ਚਮਕ ਰਿਹਾ ਨਾ, ਉਹਦੇ ਵਾਂਗੂ ਚਮਕਦਾ ਹਮੇਸ਼ਾ ਹੀ।
ਹੂੰ
ਇਹ ਮੇਰਾ ਤਜਰਬਾ ਬਹੱਤਰ ਸਾਲ ਦਾ। ਸੋ ਮੈਂ ਸੰਤਾਂ ਨੂੰ ਬਹੁਤ ਪਿਆਰ ਕਰਦਾ।
ਹੂੰ
ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਦੋ ਵਾਰੀ ਮਿਲਿਆ ਔਰ ਦੋਨੋਂ ਵਾਰੀ ਮੈਂ ਉਹਨਾਂ ਵੱਲ ਐਂ ਟਿਕ ਟਿਕਾ ਕੇ ਦੇਖਦਾ ਰਿਹਾ।
ਹੂੰ
ਮੈਂ ਕਿਹਾ, ਹੇ ਪ੍ਰਮਾਤਮਾ, ਇਹ ਕੌਣ ਬੈਠਾ ਹੈ, ਕਿਹੜਾ ਸ਼ਖਸ ਬੈਠਾ ਹੈ?
ਹੂੰ
ਔਰ ਉਹਨਾਂ ਨੇ ਹਮੇਸ਼ਾ ਹੀ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ।
ਹੂੰ
ਕਦੇ ਉਹਨਾਂ ਦੀ ਗੋਦ 'ਚ ਬੱਚੇ ਬੈਠੇ ਹੁੰਦੇ ਸੀ, ਕਦੇ ਉੱਥੇ ਪੰਡਤ ਬ੍ਰਾਹਮਣ ਸਾਰੇ ਬੈਠੇ ਹੁੰਦੇ ਸੀ।
ਹੂੰ। ਹੂੰ
ਕਦੇ ਮੈਂ ਨਹੀਂ ਸੁਣਿਆ ਕਿਤੇ ਗੱਲ ਕੋਈ ਧਰਮ ਦੀ ਚੱਲਦੀ ਹੋਵੇ ਤੇ ਗੱਲ ਰੱਬ ਦੀ ਚੱਲਦੀ ਸੀ। ਸਾਰੇ ਧਰਮਾਂ ਦੇ ਲੋਕ ਬੈਠ ਕੇ ਸੰਤਾਂ ਨਾਲ ਪਿਆਰ ਮੁਹੱਬਤ ਕਰਦੇ ਸੀ। ਮੈਂ ਸਮਝਦਾ ਕਿ ਪਿਆਰ ਦਾ ਮੁਜੱਸਮਾ ਸੀ। ਇਸ ਬ੍ਰਹਮੰਡ ਦੇ ਵਿੱਚ ਰੱਬ ਨੇ ਸਾਰਾ ਹੁਸਨ ਇਕੱਠਾ ਕਰਕੇ, ਸਾਰੀ ਤਾਕਤ ਇਕੱਠੀ ਕਰਕੇ, ਇਸ ਬ੍ਰਹਮੰਡ ਦੀ ਸਾਰੀ ਅਕਲ ਇਕੱਠੀ ਕਰਕੇ, ਇਸ ਬ੍ਰਹਮੰਡ ਦੀ ਸਾਰੀ ਕਾਇਨਾਤ ਨੂੰ ਇਕੱਠਾ ਕਰਕੇ ਇੱਕ ਮੁਜੱਸਮਾ ਬਣਾਇਆ।
ਹੂੰ ਜੀ ਹੂੰ
ਉਸ ਮੁਜੱਸਮੇ ਦਾ ਨਾਮ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਪਿਤਾ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਉਹਨਾਂ ਦੇ ਰੂਪ ਚੋਂ ਨਿਕਲੇ ਹੋਏ ਅਨੇਕਾਂ ਸਿੰਘਾਂ ਚੋਂ ਇੱਕ ਯੋਧਾ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ।
ਹੂੰ ਅੱਛਾ, ਬ- ਅ, ਗੱਲਬਾਤ ਕੋਈ ਰੂਬਰੂ ਯਾਦ ਹੈ ਕਿ ਜਦੋਂ ਉਹਨਾਂ ਨਾਲ ਮੁਲਾਕਾਤ ਹੋਈ ਸੀ ਤੁਹਾਡੀ?
ਮੈਂ ਕਾਫੀ ਦੇਰ ਹੋ ਗਈ, ਪਰ ਕਿਸੇ ਦਾ ਕੋਈ ਫੈਸਲਾ ਕਰਾ ਰਹੇ ਸੀ।
ਹੂੰ ਹੂੰ
ਫੈਸਲੇ ਬੜੇ ਕਮਾਲ ਦੇ ਕਰਾਉਂਦੇ ਸੀ ਔਰ ਸਾਰੇ ਬੜੇ, ਕੋਈ ਵੀ ਹੋਵੇ, ਉਹ ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਭਾਵੇਂ ਕੋਈ ਵੀ ਹੈ, ਉਹ ਸਭ ਦੇ ਫੈਸਲੇ ਬੜੇ ਕਮਾਲ ਦੇ ਕਰਾਇਆ ਕਰਦੇ ਸੀ।
ਹੂੰ ਹੂੰ ਹੂੰ
ਮੈਂ ਵੀ ਮੂਹਰੇ ਹੋ ਕੇ, ਭਾਈ ਅਮਰੀਕ ਸਿੰਘ ਜੀ ਬੈਠੇ ਸੀ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਕਹਿੰਦੇ, ਆਓ ਭਗਤੋ, ਕੀ ਹਾਲ ਹੈ?
ਹੂੰ ਹੂੰ
ਮੈਂ ਕਿਹਾ ਜੀ, ਤੇ ਕੋਈ ਨਹੀਂ ਕਹਿੰਦੇ,
ਹੂੰ
ਮਹਾਰਾਜ ਪੰਥ ਦੇ ਲੇਖੇ ਹਰ ਬੰਦੇ ਦਾ ਇੱਕ ਵਕਤ ਆਉਂਦਾ, ਤੁਸੀਂ ਜਾਓ।
ਹੂੰ
ਮੈਨੂੰ ਨਹੀਂ ਕਿਹਾ ਵੀ ਤੂੰ ਅੰਮ੍ਰਿਤ ਛਕ ਲਾ ਜਾਂ ਤੂੰ ਸਿੰਘ ਬਣ ਜਾ, ਮੈਂ ਮੈਨੂੰ ਨਹੀਂ ਕਿਹਾ।
ਅੱਛਾ, ਇਹ ਗੱਲ ਹਾਂ, ਮੈਂ ਇਸ ਸਵਾਲ ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਜਾਓ, ਬਹੁਤ ਅੱਛਾ, ਆਉਂਦੇ ਜਾਂਦੇ ਰਿਹਾ ਕਰੋ। ਉਹਨਾਂ ਕੋਲ ਬੈਠ ਕੇ ਉਹਨਾਂ ਦੀ ਗੱਲਾਂ ਸੁਣਦੇ ਸੀ, ਉਹ ਗੱਲਾਂ ਸੁਣਾਉਂਦੇ ਸੀ ਬ੍ਰਹਮੰਡ ਦੀਆਂ, ਰੱਬ ਦੀਆਂ, ਖੁਦਾ ਦੀਆਂ, ਸਾਰੇ ਲੋਕ ਬੈਠ ਕੇ ਸੁਣਦੇ ਸੀ।
ਹੂੰ
ਗਿਆਨ ਗੋਸ਼ਟੀ ਬਹੁਤ ਜ਼ਿਆਦਾ ਸੀ। ਅਨਪੜ੍ਹ ਸੀ, ਅਨਪੜ੍ਹਤਾ ਦਾ ਗਿਆਨ ਨਾਲ ਕੋਈ ਤਾਲੁਕ ਹੈ ਨਹੀਂ, ਬਹੁਤ ਗਿਆਨ।
ਹੂੰ
ਹਰ ਰਾਮਚੰਦਰ ਜੀ ਦੀ ਗੱਲ, ਕ੍ਰਿਸ਼ਨ ਜੀ ਮਹਾਰਾਜ ਦੀ ਗੱਲ, ਸਿੱਖ ਸਿੱਖਾਂ ਦੀ ਗੱਲ, ਕੇਸਾਂ ਦੀ ਗੱਲ, ਜਟਾਵਾਂ ਦੀ ਗੱਲ, ਦਸਤਾਰ ਦੀ ਗੱਲ, ਵੀ ਕੇਸ ਸਾਰਿਆਂ ਦੇ ਹੁੰਦੇ ਸੀ, ਰਿਸ਼ੀ ਮੁਨੀ ਜਿੰਨੇ ਵੀ ਸੀ ਸਾਰੇ ਦਾੜੇ ਸੀ ਉਹਨਾਂ ਦੇ, ਪਰ ਕੇਸ ਨੂੰ ਸੰਭਾਲ ਕੇ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਈ, ਗੁਰੂ ਨਾਨਕ ਦੇਵ ਜੀ ਨੇ ਬਣਾਈ।
ਹੂੰ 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 ਜੀ ਜੀ ਹੂੰ
ਔਰ ਇਹ ਵੀ ਕਿਹਾ ਕਿ ਜੇ ਤਾਂ ਪ੍ਰੇਮ ਖੇਲਣ ਕਾ ਚਾਓ, ਕਹਿੰਦੇ ਕਹਾਣੀ ਸਾਰੀ ਪ੍ਰੇਮ ਦੀ ਹੈ, ਸਿਰ ਧਰ ਤਲੀ ਗਲੀ ਮੋਰੀ ਆਓ।
ਹੂੰ ਬਿਲਕੁਲ।
ਜੇ ਕਦੇ ਲੋੜ ਪੈ ਜੇ ਕਿਸੇ ਵਾਸਤੇ ਵੀ, ਕੋਈ ਗਰੀਬ ਦੁਰਬਾ, ਧੀ ਭੈਣ, ਵੱਡੀ ਮਾਂ ਬਰਾਬਰ ਦੀ ਭੈਣ, ਛੋਟੀ ਧੀ, ਇਹ ਸਾਰੇ ਪ੍ਰਵਚਨ ਉਹਨਾਂ ਦੇ ਹੈਗੇ ਆ।
ਹੂੰ ਹੂੰ
ਹਰੇਕ ਧਰਮ ਨੂੰ, ਹਰੇਕ ਬੰਦੇ ਨੂੰ ਆਪਣੇ ਗਲ ਲਾਉਣਾ ਜਿਹੜਾ ਤੁਹਾਡੇ ਕੋਲ ਆਵੇ, ਔਰ ਕੋਸ਼ਿਸ਼ ਕਰਨੀ ਉਹਦੀ ਮਦਦ ਕਰਨੀ। ਸੋ ਇਹੋ ਜਿਹੀਆਂ ਚੀਜ਼ਾਂ ਉਹ ਸਿਖਾਉਂਦੇ ਸੀ ਜਿਹਦਾ ਮੇਰੇ ਤੇ ਕਾਫੀ ਅਸਰ ਹੋਇਆ। ਔਰ ਮੈਂ ਸਮਝਦਾ ਕਿ ਇੱਕ ਇਨਸਾਨ ਬਣਨ ਵਾਸਤੇ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਸੁਣਨਾ ਚਾਹੀਦਾ ਕਿ ਤੁਹਾਨੂੰ ਇਹ ਪਤਾ ਲੱਗੇ ਕਿ ਸੰਸਾਰ ਤੁਹਾਡਾ ਇੱਕ ਪਰਿਵਾਰ ਹੈ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਇਹ ਸਾਰੇ ਤੁਹਾਡੇ ਆਪਣੇ ਹਿੱਕ ਨਾਲ ਆਏ।
ਹੂੰ ਹੂੰ ਅੱਛਾ, ਏਟੀਜ਼ ਦੇ ਦੌਰ ਦੇ ਵਿੱਚ ਤੁਸੀਂ ਫਿਲਮਾਂ ਵੀ ਕਰਦੇ ਸੀ?
ਹਾਂਜੀ ਹਾਂਜੀ, ਮੈਂ ਇਕੱਲਾ ਹੀ ਕਰਦਾ ਸੀ, ਬਾਕੀ ਸਾਰੇ ਭੱਜ ਗਏ ਸੀ।
ਤਾਂ
ਬੰਬੇ ਤੋਂ ਕੋਈ ਨਹੀਂ ਸੀ ਆਉਂਦਾ। ਇੱਕ ਵਾਰੀ ਯੂਨਿਟ ਵੀ ਬਚਾਇਆ ਸੀ ਇੱਕ।
ਜਿਵੇਂ ਕਿ ਹੂੰ
ਹਾਂ, ਅਸੀਂ ਛੱਤ ਤੇ ਚੜ੍ਹ ਗਏ ਅਸਲਾ ਲੈ ਕੇ, ਮੈਂ ਆਹ ਚਲਾਇਓ ਗੋਲੀ, ਇਹ ਮਹਿਮਾਨ ਨੇ ਸਾਡੇ ਆਏ ਹੋਏ ਆ।
ਹੂੰ ਹੂੰ
ਪਰ ਉਹ ਬੰਦੇ ਹੋਰ ਹੁੰਦੇ ਸੀ, ਲੁਟੇਰੇ ਬਹੁਤ ਸੀ, ਉਹਦਾ ਪਤਾ ਲੱਗ ਜਾਂਦਾ ਸੀ।
ਹੂੰ
ਮੇਰੇ ਕੋਲ ਵੀ ਇੱਕ ਵਾਰੀ ਆਏ ਸੀ ਤੇ ਮੈਂ ਕਿਹਾ ਤੁਸੀਂ ਆ ਜਿਹੜੇ ਬਹਿਰੂਪੀ ਹੋ ਨਾ, ਤੁਸੀਂ ਇੱਥੇ ਮੇਰੇ ਕੋਲ ਮੁੜ ਕੇ ਨਹੀਂ ਆਉਣਾ।
ਹੂੰ ਹੂੰ
ਮੈਂ ਤੁਹਾਨੂੰ ਨਾ ਦੱਸ, ਕਿਉਂਕਿ ਮੈਨੂੰ ਪਤਾ ਤੁਸੀਂ ਕੌਣ ਹੋ, ਇਸ ਕਰਕੇ ਤੁਸੀਂ ਜਾਓ, ਮੈਨੂੰ ਇੱਥੇ ਸ਼ੂਟਿੰਗ ਦੀ ਸਿਕਿਉਰਿਟੀ ਦੀ ਲੋੜ। ਫਿਰ ਇੱਕ ਵਾਰੀ ਸਿੰਘ ਆਏ, ਉਹਨਾਂ ਨੇ ਕਿਹਾ ਜੀ ਸਾਨੂੰ ਸੰਤਾਂ ਜੀ ਸੰਤਾਂ ਨੇ ਡਿਊਟੀ ਲਾਈ ਹੈ ਬਈ ਕਾਕੇ ਦਾ ਪਤਾ ਕਰਿਆ ਕਰੋ, ਕੋਈ ਹਾਦਸਾ ਨਾ ਹੋਵੇ ਹਾਂਜੀ, ਉਹਨੇ ਮੈਂ ਗੱਲ ਕਈ ਵਾਰੀ ਕਹੀ ਹੈ।
ਹੂੰ ਹੂੰ ਤੁਹਾਡਾ। ਹੂੰ ਹੂੰ
ਤੇ ਉਹ ਕਹਿੰਦੇ ਸੀ ਜੀ ਕਿਸੇ ਚੀਜ਼ ਦੀ ਲੋੜ, ਕੋਈ ਗੱਲ?
ਹੂੰ ਹੂੰ ਹੂੰ
ਮੈਂ ਕਿਹਾ ਨਹੀਂ ਜੀ, ਸਾਰਾ ਕੁਝ ਹੈਗਾ ਮੇਰਾ, ਉਹਨਾਂ ਨੂੰ ਮੱਥਾ ਟੇਕ ਦਿਓ। ਤੇ ਉਹ ਬਸ ਇੱਕੋ ਹੀ ਗੱਲ ਕਹਿੰਦੇ ਸੀ ਵੀ ਮੇਹਰ ਮਿੱਤਲ ਨੂੰ ਤੁਸੀਂ ਫਿਲਮ 'ਚ ਨਹੀਂ ਲੈਣਾ। ਤੇ ਉਹਨਾਂ ਦਾ ਕਹਿਣਾ ਇਹ ਸੀ ਵੀ ਇਹ ਗੰਦ ਬਹੁਤ ਵਗਦਾ ਤੇ ਇਹ ਆਪਣਾ ਧੀਆਂ ਭੈਣਾਂ ਦੇ ਵਿੱਚ ਬੈਠੇ ਹੋਏ ਤਾਂ ਚੰਗਾ ਨੀ ਲੱਗਦਾ। ਤੇ ਮੈਂ ਬਦਲਾ ਜੱਟੀ ਤੋਂ ਬਾਅਦ ਉਹਨਾਂ ਨੂੰ ਕਦੇ ਉਹਨਾਂ ਨਾਲ ਕੰਮ ਨਹੀਂ ਕੀਤਾ, ਮੇਹਰ ਮਿੱਤਲ ਨਾ ਉਹਨਾਂ ਨੂੰ ਮੈਂ ਕਦੇ ਲਿਆ।
ਹੂੰ ਮੇਹਰ ਮਿੱਤਰ।
ਪਰ ਮੈਨੂੰ ਇੱਕ ਗੱਲ ਦੱਸੀ ਸੀ, ਮੈਨੂੰ ਕਹਿੰਦੇ ਸੀ ਵੱਡੇ ਭਾਈ ਗੱਲ ਕੀ ਹੈ?
ਅੱਛਾ। ਹੂੰ
ਮੈਂ ਕਿਹਾ ਜੀ ਗੱਲ ਇਹ ਵੀ ਜਾਂ ਤਾਂ ਤੁਸੀਂ ਆਪਣੇ ਡਾਇਲੋਗ ਪਿਓਰ ਬੋਲਣਾ ਸ਼ੁਰੂ ਕਰ ਦਿਓ, ਜਿਵੇਂ ਹੋਰ ਭਾਈ ਤੁਹਾਡੇ ਘਰੇ ਮੰਜੀ ਹੈਗੀ ਹੈ?
ਹੂੰ ਹੂੰ
ਉਹ ਕਹਿੰਦੇ ਹੈਗੀ ਹੈ ਜੀ। ਕਹਿੰਦੇ ਦੋ ਹੀ ਮੰਜੀਆਂ ਨੇ, ਇੱਕ ਤੇ ਮੈਂ ਤੇ ਮੇਰਾ ਬਾਪੂ ਸੌਂਦੇ ਆ, ਦੂਜੇ ਤੇ ਮੇਰੀ ਮਾਂ ਤੇ ਮੇਰੀ ਧੀ ਮੇਰੀ ਵਹੁਟੀ ਸੌਂਦੀ ਹੈ।
ਹੂੰ
ਉਹ ਕਹਿੰਦਾ ਮੰਜੀਆਂ ਦਾ ਤਾਂ ਕੋਈ ਗੱਲ ਨਹੀਂ, ਪੈ ਤਾਂ ਠੀਕ ਜਾਇਆ ਕਰੋ।
ਹੂੰ
ਇਹ ਗੱਲਾਂ ਉਸ ਵੇਲੇ ਨਹੀਂ ਸੀ ਚੰਗੀਆਂ ਲੱਗਦੀਆਂ, ਅੱਜ ਵੀ ਨਹੀਂ ਚੰਗੀਆਂ ਲੱਗਦੀਆਂ, ਅੱਜ ਤਾਂ ਅਸ਼ਲੀਲਤਾ ਬਹੁਤ ਵੱਧ ਗਈ ਹੈ।
ਹੂੰ ਹੂੰ ਹੂੰ
ਸੋ I think ਉਹਨਾਂ ਦਾ ਇੱਕ ਬੜਾ ਜਿਹੜੀ ਚੀਜ਼ ਮੈਂ ਸਮਝਦਾ ਕਿ ਧੀਆਂ ਭੈਣਾਂ ਦੀ ਇੱਜ਼ਤ, ਗਰੀਬ ਗੁਰਬੇ ਦੀ ਇੱਜ਼ਤ, ਕੋਈ ਹੋਵੇ ਕਿਸੇ ਕਿਸਮ ਦਾ।
ਹੂੰ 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 ਹੂੰ
ਸੋ ਮੈਂ ਇਹੋ ਜਿਹੇ ਬੰਦਿਆਂ ਨੂੰ ਸਾਧੂ ਸੰਤ ਹੀ ਕਹਿਣਾ।
ਅੱਛਾ, ਹੋਰ ਵੀ ਅਦਾਕਾਰ ਬਹੁਤ ਸੀਗੇ ਅਗਰ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ, ਤਾਂ ਉਸ ਵੇਲੇ ਉਹ ਕਲਾਕਾਰ, ਤੁਸੀਂ ਕਿਹਾ ਮੈਂ ਹੀ ਇਕੱਲਾ ਕੰਮ ਕਰ ਰਿਹਾ ਸੀ, ਬਾਕੀ ਨਹੀਂ ਕਰ ਪਾ ਰਹੇ ਸੀ ਕੰਮ?
ਲੋਕ ਡਰਦੇ ਸੀ ਜੀ, ਐਕਚੁਅਲੀ ਡਰਦੇ ਸੀ ਵੀ ਪਹਿਲਾਂ ਤਾਂ ਦਿਨੇ ਪੁਲਿਸ ਤੰਗ ਕਰਦੀ ਹੈ, ਫਿਰ ਰਾਤ ਨੂੰ।
ਹੂੰ ਵਰਿੰਦਰ ਸੀਗੇ।
ਹਾਂਜੀ, ਵਰਿੰਦਰ ਹੁਣੀ ਸੀ, ਹੋਰ ਸਾਰੇ ਸੀ।
ਹੂੰ
ਤੇ ਮੈਂ ਬਾਸ਼ੀ ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਜੀ ਆਪਾਂ ਰਹਿਣ ਦੀਏ। ਕਹਿੰਦੇ ਕੀ ਗੱਲ ਆ?
ਹੂੰ ਹੂੰ
ਮੈਂ ਕਿਹਾ ਜੀ ਸਮਾਂ ਖਰਾਬ ਹੈਗਾ ਤੇ ਥੋੜਾ ਜਿਹਾ ਮਿੱਤਲ ਸਾਹਿਬ ਦਾ ਵੀ ਰੌਲਾ, ਤੇ ਉਹ ਸ਼ਾਇਦ ਉਹ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਸੀ ਵੀ ਜਿਹੜੀ ਪੰਜਾਬੀ ਆਪਣੀ ਕਲਚਰ ਹੈ ਉਹਨੂੰ ਪਿਉਰੀਫਾਈ ਕੀਤਾ ਜਾਵੇ, ਪਿਉਰਿਟੀ ਲਿਆਂਦੀ ਜਾਵੇ।
ਹੂੰ ਹੂੰ ਹੂੰ
ਜਿਵੇਂ ਚਮਕੀਲਾ ਬਹੁਤ ਵੱਡਾ ਸਿੰਗਰ ਹੋਇਆ ਔਰ ਕਮਾਲ ਦਾ ਸਿੰਗਰ ਹੋਇਆ, ਪਰ ਕੁਝ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਮੈਂ ਵੀ ਪੁਆਇੰਟ ਆਊਟ ਕੀਤੀਆਂ ਕਿ ਚਮਕੀਲਾ ਜੀ ਆਹ ਜਿਹੜਾ ਤੁਹਾਡਾ ਤੁਹਾਡੇ ਗਾਣੇ ਨੇ ਆਪਾਂ ਨੂੰ ਠੀਕ ਕਰਤਾ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਗੱਲ, ਔਰ ਮੰਨ ਵੀ ਜਾਂਦੇ ਸੀ, ਉਹਨੇ ਧਾਰਮਿਕ ਗਾਣੇ ਵੀ ਗਾਏ।
ਹੂੰ। ਹੂੰ
ਸੋ I think ਉਸ ਵੇਲੇ ਇੱਕ ਚੀਜ਼ ਬਹੁਤ ਜ਼ਰੂਰੀ ਸੀ ਵੀ ਹੁਣ ਬਰਾਤ ਹੈ, ਆਪਾਂ ਕੁੜੀ ਵਾਲੇ ਤੇ ਜਾਣਾ ਵਿਆਹ ਤੇ, ਤੇ ਆਪਾਂ ਜ਼ਰੂਰੀ ਪੰਜ ਛੇ ਸੌ ਚਾਰ ਸੌ ਬੰਦਾ ਲੈ ਕੇ ਜਾਣਾ, ਕੁੜੀ ਵਾਲੇ ਤੇ ਬੋਝ ਪੈਂਦਾ ਵੀ ਗਿਆਰਾਂ ਬੰਦੇ ਜਾਓ ਤੇ ਫੇਰੇ ਕਰਾ ਕੇ ਆਨੰਦ ਕਾਰਜ ਕਰਾ ਕੇ ਲੈ ਆਓ ਤਾਂ ਕਿ ਕੁੜੀ ਵਾਲੇ ਤੇ ਬੋਝ ਨਾ ਪਵੇ।
ਹੂੰ ਹੂੰ ਹੂੰ
ਉਹ ਤਾਂ ਇਹ ਵੀ ਕਹਿੰਦੇ ਸੀ ਭਾਈ ਆਪਦੀ ਰੋਟੀ ਨਾਲ ਲੈ ਜਾ।
ਹੂੰ
ਸੋ ਬਾਹਲਾ ਨੱਚਣ ਟੱਪਣ ਚੀਜ਼ਾਂ ਤੇ ਬਲੀਵ ਨਹੀਂ ਸੀ ਕਰਦੇ। ਕਹਿੰਦੇ ਪਾਠ ਹੋਣਾ ਚਾਹੀਦਾ, ਕਾਹਦਾ ਵੀ, ਗੀਤਾ ਦਾ ਹੋਵੇ ਬੇਸ਼ੱਕ, ਪਾਠ ਕੁਰਾਨ ਸ਼ਰੀਫ ਦਾ ਹੋਵੇ ਬੇਸ਼ੱਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੋਵੇ, ਜੋ ਵੀ ਜਿੰਨੇ ਵੀ ਧਰਮ ਨੇ ਉਹ ਸਾਰੇ ਸਾਂਝੇ ਨੇ, ਪਰ ਬੋਝ ਨਾ ਪਾਇਆ ਜਾਏ, ਖਲਾਰਾ ਨਾ ਪਾਇਆ ਜਾਏ, ਬੈਂਡ ਬਾਜਾ ਨਾ ਵੱਜੇ, ਵੀ ਕੁੜੀ ਵਾਲੇ ਤੇ ਬੋਝ ਪੈਂਦਾ। ਬੜੀ ਸੋਹਣੀ ਗੱਲ ਸੀ, ਕਿਉਂਕਿ ਧੀਆਂ ਦਾ ਜ਼ਿਆਦਾ ਸੋਚਣਾ ਚਾਹੀਦਾ ਹਮੇਸ਼ਾ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਹੜੀ ਮੈਨੂੰ ਬੜੀਆਂ ਉਚੇਤ ਕਰ ਗਈਆਂ।
ਤੁਹਾਨੂੰ ਕਦੇ ਅੱਸੀਆਂ ਦੇ ਦੌਰ ਦੇ ਵਿੱਚ ਧਮਕੀ ਆਈ ਸ਼ੂਟਿੰਗ ਕਰਦੇ?
ਨਹੀਂ ਜੀ, ਅੱਜ ਤੱਕ ਨਹੀਂ ਮੈਨੂੰ ਕਿਸੇ ਨੇ ਕਿਹਾ।
ਹੂੰ
ਮੈਂ ਕਦੇ ਵੀ ਕਿਸੇ ਦੀ, ਰੱਬ ਦੀ ਬੜੀ ਕਿਰਪਾ ਰਹੀ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ ਰਿਹਾ, ਕਦੇ ਵੀ ਕਿਸੇ ਨੇ ਮੈਨੂੰ ਕੋਈ ਵੀ ਨਹੀਂ ਕਿਹਾ, ਕਿਉਂਕਿ ਮੈਂ ਕੰਮ ਕਰਦਾ ਸੀ, ਸ਼ੂਟਿੰਗ ਕਰਦਾ ਸੀ, ਪਰ ਮੈਂ ਕਰਦਾ ਸੀ ਪੰਜਾਬ 'ਚ।
ਹੂੰ। ਹੂੰ ਹੂੰ
ਮੈਨੂੰ ਤਾਂ ਕਦੇ ਕਿਸੇ ਨੇ ਕੋਈ, ਰਾਤ ਨੂੰ ਕਈ ਵਾਰੀ ਜਿਹੜੀ ਜਿਹੜੀ ਸਾਡੀ ਪੁਲਿਸ ਸੀ ਉਹ ਵੀ ਬੜੀ ਚੰਗੀ ਸੀ, ਉਹਨੇ ਮੈਨੂੰ ਪੁੱਛਣਾ ਬਾਈ ਜੀ ਕਿਸੇ ਦੀ ਲੋੜ ਆ ਕਿ ਕੁਛ ਹੁਣ ਅਸੀਂ ਰਾਤ ਨੂੰ ਚੱਲੇ ਆ ਤੇ ਹੁਣ ਰਾਤ ਨੂੰ ਸ਼ੂਟਿੰਗ ਨਾ ਕਰੋ।
ਹੂੰ ਹਾਂ
ਮੈਂ ਕਿਹਾ ਜੀ ਕੋਈ ਨਹੀਂ, ਜੇ ਲਿਖੀ ਹੋਊਗੀ ਤਾਂ ਕੰਮ ਹੋ ਜਾਊਗਾ, ਨਹੀਂ ਤਾਂ ਕੋਈ ਗੱਲ।
ਹੂੰ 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 ਅੱਛਾ, ਚਮਕੀਲੇ ਦਾ ਜ਼ਿਕਰ ਕਰਿਆ, ਚਮਕੀਲਾ ਸੁਣਿਆ ਤੁਸੀਂ?
ਚਮਕੀਲਾ ਮੈਂ ਨਹੀਂ ਸੁਣਿਆ ਗਾਣਾ, ਮੈਨੂੰ ਸਮਝ ਨਹੀਂ ਆਉਂਦੀ ਸੀ ਕੀ ਗਾਉਂਦਾ।
ਚਮਕੀਲੇ ਦੇ ਗਾਣੇ ਤੁਹਾਡੇ ਪੱਲੇ ਨਹੀਂ ਪੈਂਦੇ?
ਨਾ ਜੀ, ਉਹ ਬੜੀ ਤੇਜ਼ ਤੇਜ਼ ਗਾਉਂਦਾ। ਇਨਫੈਕਟ ਮੈਂ ਸ਼ੂਟਿੰਗ ਕਰ ਰਿਹਾ ਕਬਜ਼ਾ ਫਿਲਮ ਦੀ, ਤੇ ਰੂਬੀ ਮੇਰੇ ਨਾਲ ਸੀਗੀ ਹੀਰੋਇਨ, ਚਮਕੀਲੇ ਦਾ ਗਾਣਾ ਸੀ, ਮੇਰੇ ਕੋਈ ਸਮਝ ਨਹੀਂ ਆਉਂਦੀ ਸੀ, ਤੇ ਜਿਹੜੇ ਵਰਡ ਮੈਨੂੰ ਨਹੀਂ ਸਮਝ ਆਉਂਦੇ ਨਾ, ਮੈਂ ਹੀਰੋਇਨ ਦੇ ਪਿੱਛੇ ਲੁੱਕ ਕੇ ਕਹਿੰਦਾ ਸੀ।
ਹਾਂ ਹੂੰ ਹੂੰ ਅੱਛਾ, ਪਲੇ ਓਕੇ।
ਸਿੰਗਰ ਜਿਵੇਂ ਸੁਰਿੰਦਰ ਛਿੰਦਾ ਸੀ, ਰਫੀ ਸਾਹਿਬ ਸੀ ਜਾਂ ਮਾਨਕ ਸਾਹਿਬ ਸੀ,
ਹੂੰ ਹੂੰ
ਇਹ ਇਹਨਾਂ ਦੇ ਲਫ਼ਜ਼ ਸਮਝ ਆ ਜਾਂਦੇ ਸੀ।
ਹੂੰ
ਚਮਕੀਲਾ ਗ੍ਰੇਟ ਸਿੰਗਰ, Rose to the great height. ਪਰ ਕਈ ਵਾਰੀ ਤੁਹਾਨੂੰ ਪੱਲੇ ਨਹੀਂ ਸੀ ਪੈਂਦੇ, ਕੀ ਕਹਿਣਾ, ਕੋਈ ਤੇਜ਼ ਬਹੁਤ ਗਾਉਂਦੇ ਸੀ।
ਹੂੰ
ਸੋ ਮੈਂ ਸਾਰੇ ਸਿੰਗਰਾਂ ਨੂੰ ਗਾਇਆ ਸਕਰੀਨ ਤੇ, ਬਟ ਮੇਰਾ ਖਿਆਲ ਛਿੰਦੇ ਦੀ ਆਵਾਜ਼ ਬੜੀ ਸੂਟ ਕੀਤੀ ਹੈ।
ਹੂੰ
ਰਵਿੰਦਰ ਛਿੰਦਾ ਸਕਰੀਨ ਤੇ ਉਹ ਇੱਕ ਤਾਂ ਗਾਇਕ ਹੁੰਦੀ ਖਾੜੇ ਲਾਉਂਦੇ, ਇੱਕ ਗਾਇਕੀ ਹੁੰਦੀ ਸਕਰੀਨ ਤੇ ਗਾਇਕ, ਪਲੇਬੈਕ, ਕਰੈਕਟ।
ਪੁਰਾਣੇ ਸਿੰਗਰਾਂ ਨੂੰ ਕਰਦੇ। ਹੂੰ ਹੂੰ ਪਲੇਬੈਕ। ਹੂੰ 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 ਬਿਲਕੁਲ।
ਜਿਵੇਂ ਰਫੀ ਸਾਹਿਬ ਸੀ, ਲਤਾ ਜੀ ਸੀ, ਵੈਸੇ ਸੁਣ ਲਓ ਸਟੇਜ ਤੇ ਐਡੀ ਗੱਲ ਨਹੀਂ ਸੀ ਬਣਦੀ, ਪਰ ਜਦੋਂ ਸਕਰੀਨ ਤੇ ਕੋਈ ਉਹਨਾਂ ਨੂੰ ਗਾਉਂਦਾ ਸੀ ਤਾਂ ਬਾਲੇ ਨਿਆਰੇ ਹੁੰਦੇ ਸੀ।
ਹੂੰ ਹੂੰ ਹੂੰ
ਰਫੀ ਸਾਹਿਬ ਦਾ ਇਹ ਹਾਲ ਸੀ ਵੀ ਜਿਹੜਾ ਨਹੀਂ ਸੀ ਐਕਟਰ ਉਹ ਵੀ ਸਟਾਰ ਬਣ ਗਿਆ, ਉਹਨਾਂ ਦੀ ਆਵਾਜ਼ ਤਾਂ ਐਸੀ ਕਸ਼ਕ ਸੀ।
ਅੱਛਾ, ਹੁਣ ਯੋਗ ਸਰ ਗਾਣੇ ਸੁਣਨ ਦੇ ਸ਼ੌਕੀਨ ਹੋ ਕਿ ਨਹੀਂ?
ਨਹੀਂ, ਮੇਰਾ ਬੜੀ ਵਾਰੀ ਚੌਵੀ ਘੰਟੇ ਗੁਰਬਾਣੀ ਅੰਦਰ ਵਾਹਿਗੁਰੂ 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 ਵਾਹਿਗੁਰੂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹੀ ਚੱਲਦਾ ਰਹਿੰਦਾ, ਧਿਆਨ ਇੱਥੇ ਜਾਂਦਾ ਅੰਦਰ। ਇਹ ਇਹ ਵੀ ਇੱਕ ਪ੍ਰੈਕਟਿਸ। ਹੁਣ ਉਹ ਬਾਣੀ ਦਾ ਪ੍ਰਚਾਰ ਜੇ ਲਾਇਆ ਹੋਇਆ ਤਾਂ ਜੇ ਕਦੇ ਮੈਂ ਕਹਾਂ ਅੱਜ ਰਫੀ ਸੁਣ ਲਈ, ਦੋ ਮਿੰਟ ਲਾਈਦਾ, ਆਤਮਾ ਕਹਿੰਦੀ ਕੀ ਕਰੀਏ, ਇੰਨਾ ਫਰਕ ਹੈ।
ਹੂੰ ਹੂੰ
ਹੁਣ ਇਹ ਲਾ ਲਓ ਵੀ ਤੁਸੀਂ ਚੌਵੀ ਘੰਟੇ ਚ ਵਾਹਿਗੁਰੂ, ਆ ਬੱਚੇ ਖੇਡ ਰਹੇ ਮਹਾਰਾਜ ਤੇਰੀ ਹੈ, ਆ ਅਕੈਡਮੀ ਤੇਰੀ ਹੈ, ਆ ਸਭ ਤੂੰ ਬਣਾ ਕੇ ਦਿੱਤੀ ਹੈ, ਸਭ ਕੁਝ ਤੇਰਾ ਹੀ ਲੱਗਦਾ ਹੈ, ਆ ਵੀ ਤੇਰਾ, ਤੁਹਾਡੇ 'ਚ ਵੀ ਰੱਬ ਦਿਖਦਾ, ਇਹਨਾਂ 'ਚ ਵੀ ਦਿਖਦਾ।
ਹੂੰ ਹੂੰ
ਆਹ
ਅੱਛਾ, ਮੇਰਾ ਲਾਸਟ ਸਵਾਲ ਹੈ ਯੋਗ ਜੀ, ਤੁਸੀਂ ਚੱਕਾ ਚੌਂਧ ਦੀ ਜ਼ਿੰਦਗੀ ਦੇ ਵਿੱਚੋਂ ਬਿਲਕੁਲ ਦਾ ਬਾਟਮ ਤੇ ਜਾ ਕੇ ਵਾਪਸ ਆਏ ਹੋ, ਬਿਲਕੁਲ ਨੀਚੇ ਅਗਰ ਦੇਖਿਆ ਜਾਵੇ, ਕੋਲੋਂ ਦੇਖ ਕੇ ਆਏ ਹੋ।
ਬਾਟਮ ਤੇ
ਬਾਟਮ ਮੀਨਸ ਕਹਿਣ ਦਾ ਉਹ ਗਲੈਮਰ ਦੀ ਜਿਹੜੀ ਚੱਕਾ ਚੌਂਦ ਹੈ, ਉਹਨੂੰ ਬਹੁਤ ਨਜ਼ਦੀਕ ਤੋਂ ਦੇਖ ਕੇ ਆਏ ਹੋ।
ਹਾਂ ਹਾਂ ਹਾਂ,
ਤਾਂ ਇਹ ਯੂਥ ਹੈ, ਵੈਸਟਰਨ ਕਲਚਰ ਇਹਨਾਂ ਤੇ ਹਾਵੀ ਆ, ਇਹਨਾਂ ਨੂੰ ਕਹੋਗੇ ਕਿ ਗੁਰੂ ਵਾਲੇ ਬਣਨ, ਖਾਸ ਕਰਕੇ ਪੰਜਾਬੀ ਨੌਜਵਾਨਾਂ ਨੂੰ?
ਮੈਨੂੰ ਵੀਰ ਮੇਰੇ ਛੋਟੇ ਭਰਾ ਪਿਆਰੇ,
ਹੂੰ ਹੂੰ
ਸਿਰਫ ਇਹ ਪਤਾ ਕਿ ਯੋਗਰਾਜ ਸਿੰਘ ਤੂੰ ਕਿੰਨੇ ਜੋਗਾ ਹੈ, ਤੂੰ ਨਿਤਨੇਮੀ ਹੈ, ਤੂੰ ਅੰਮ੍ਰਿਤ ਵੇਲੇ ਉੱਠਦਾ ਹੈ, ਪਾਠ ਕਰਦਾ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਕਰਦਾ ਹੈ, ਕੀਰਤਨ ਸੋਹਿਲੇ ਕਰਦਾ ਹੈ, ਚੌਪਈ ਸਾਹਿਬ ਕਰਦਾ ਹੈ, ਤੂੰ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਗੁਰਮੰਤਰ ਕਰਦਾ ਹੈ, ਮੂਲ ਮੰਤਰ ਕਰਦਾ ਹੈ, ਤੇਰੇ ਮੁਖ 'ਚ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਚੱਲਦਾ।
ਹੂੰ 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 ਹੂੰ
ਆਪਾਂ ਇੰਟਰਵਿਊ ਕਰ ਰਹੇ ਹਾਂ, ਅੰਦਰ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ।
ਹੂੰ ਹੂੰ
ਤੁਹਾਡੇ ਨਾਲ ਮੈਂ ਇੱਦਾਂ ਗੱਲ ਕਰ ਰਿਹਾ ਜਿਵੇਂ ਮੇਰਾ ਬਹੁਤ ਛੋਟਾ ਭਰਾ ਬੱਚਾ ਬੈਠਾ ਹੋਵੇ, ਬੰਦੇ ਬੈਠੇ ਕੁਛ ਹੋਰ ਹੀ ਦਿਖਣ ਲੱਗ ਗਿਆ ਵੀ ਇਹ ਰੱਬ ਦੇ ਬੰਦੇ ਹੈ, ਰੱਬ ਦਾ ਬੰਦਾ।
ਜੀ ਬਿਲਕੁਲ ਬਿਲਕੁਲ।
ਉਹ ਜਿਹੜਾ ਹੈ ਉਹ ਮੇਰੇ ਲਈ ਹੈ।
ਹੂੰ
ਮੈਂ ਆਪਣੇ ਆਪ ਨੂੰ ਠੀਕ ਕਰਨਾ ਬਹੁਤ ਹੈ। ਮੈਂ ਦੂਜਿਆਂ ਨੂੰ ਮੈਂ ਇਹ ਵੀ ਛੱਡਤਾ ਵੀ ਦੂਜਿਆਂ ਨੂੰ ਆਪਾਂ ਕੀ ਕਹਿਣਾ, ਕਿਸੇ ਨੂੰ ਆਪਾਂ ਕੀ ਕਹਿਣਾ। ਤੁਸੀਂ ਮੇਰੇ ਮੂੰਹੋਂ ਕੋਈ ਐਸਾ ਸ਼ਬਦ ਨਹੀਂ ਲਿਖਿਆ ਕਿਸੇ ਬਾਰੇ ਸੁਣਿਆ ਹੋਣਾ।
ਹੂੰ
ਸਭ ਚੰਗੇ ਨੇ, ਹਰੇਕ ਨੂੰ ਰੱਬ ਨੇ ਆਪਣੀ ਵੀ ਡਿਊਟੀ ਲਾਈ ਹੈ, ਕੋਈ ਨਹੀਂ ਮਾੜਾ। ਤੁਹਾਡੀ ਨਜ਼ਰ ਆ ਦੇਖਣ ਦੀ ਕਿ ਤੁਹਾਨੂੰ ਇਹ 'ਚ ਮਾੜਾ ਦਿਖਦਾ ਜਾਂ ਤੁਹਾਡੇ 'ਚ ਉਹਨੂੰ ਚੰਗਾ ਦਿਖਦਾ। ਨਹੀਂ, ਜਦ ਤੁਹਾਨੂੰ ਕੋਈ ਮਾੜਾ ਦਿਖਦਾ ਦੈਟ ਮੀਨ ਤੁਹਾਡਾ ਸੰਪੂਰਨ ਨਹੀਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾ।
ਹੂੰ ਬਿਲਕੁਲ।
ਬਾਬਾ ਦੀਪ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਲੰਗਰ ਦੀ ਸੇਵਾ ਕਰ ਰਹੇ ਸੀ ਤੇ ਗੜਬੇ ਨੂੰ ਮਾਂਜ ਰਹੇ ਸੀ, ਤੇ ਦਸਵੇਂ ਪਾਤਸ਼ਾਹ ਪਿੱਛੇ ਆ ਕੇ ਖੜ ਗਏ।
ਹੂੰ
ਗੁਰੂ ਹਾਂ ਟੀਚਿੰਗ ਕਰਦੇ ਕਰਦੇ ਤੇ ਮਹਾਰਾਜ ਨੇ ਦੋ ਕੁ ਘੰਟੇ ਖੜੇ ਰਹੇ, ਲੈ ਤੇਰੇ ਦੀ ਦੇ ਤੇਰੇ ਦੀ ਪਾਣੀ ਪਾ ਕੇ। ਕਹਿੰਦੇ ਦੀਪ ਸਿੰਘ ਕੀ ਕਰਦਾ?
ਹੂੰ।
ਕਹਿੰਦੇ ਮਹਾਰਾਜ ਗੜਵਾ ਮਾਂਜਦਾ ਮੈਂ। ਕਹਿੰਦੇ ਬਹੁਤ ਮਾਂਜਿਆ ਹੈਗਾ, ਦੋ ਘੰਟੇ ਹੋ ਗਏ ਮੈਨੂੰ ਪਿੱਛੇ ਖੜੇ, ਤਾਂ ਮਾਂਜਿਆ ਹੈਗਾ। ਕਹਿੰਦੇ ਨਹੀਂ ਜੀ, ਹੁਣ ਵੀ ਜਦ ਇਹਨੂੰ ਮੈਂ ਦੇਖਦਾ ਨਾ, ਇਹਦੇ 'ਚ ਮੈਨੂੰ ਆਪਣੀ ਸ਼ਕਲ ਦਿਖਦੀ ਹੈ। ਜਿਸ ਦਿਨ ਸੱਚੇ ਪਾਤਸ਼ਾਹ ਤੇਰੀ ਸ਼ਕਲ ਦਿਖੂਗੀ ਨਾ, ਮੈਂ ਸਮਝੂਗਾ ਗੜਵਾ ਮਾਂਜਿਆ।
ਹੂੰ।
ਮਹਾਰਾਜ ਖੁਸ਼ ਹੋ ਕੇ ਗਲ ਬੱਕੜੀ 'ਚ ਲੈ ਕੇ ਜੱਫੀ ਪਾ ਲਈ ਤੇ ਕਿਹਾ, ਤੂੰ ਮੇਰਾ ਲਾਡਲਾ ਸਿੰਘ ਹੈ, ਲਾਡਲਾ ਪੁੱਤਰ।
ਹੂੰ। ਹੂੰ।
ਮਾਂ ਪੁੱਤਰ ਨੂੰ ਲਾਡਲਾ ਕਹਿੰਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜੀ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹੂੰ।
ਇਸ ਲਾਈਨ ਨੂੰ ਸਮਝਿਓ, ਇਸ ਤੁਕ ਨੂੰ ਸਮਝਿਓ ਕਿ ਉਹ ਕਿੰਨਾ ਕੁ ਪਿਆਰ ਲੋਕਾਂ ਨਾਲ ਤੇ ਇਸ ਕਾਇਨਾਤ ਨਾਲ ਤੇ ਰੱਬ ਨਾਲ ਕਰਦੇ ਸੀ, ਜਿਹਦੀ ਮਿਸਾਲ ਸਿਰਫ ਗੁਰੂ ਜੀ ਉਹੀ ਦੇ ਸਕਦੇ ਆ ਕਿ ਮਹਾਰਾਜ ਮੈਨੂੰ ਵੀ ਇਸ ਗਰੀਬ ਨੂੰ ਆਪਣਾ ਕੂਕਰ ਬਣਾ ਕੇ ਆਪਣੇ ਚਰਨਾਂ 'ਚ ਜਗ੍ਹਾ ਦਿਓ, ਮੈਨੂੰ ਵੀ ਦੱਸਿਓ ਪ੍ਰੇਮ ਦੀ ਖੇਡ ਕਿਵੇਂ ਖੇਡੀ ਦੀ, ਇਹ ਮੈਂ ਰੋਜ਼ ਮੰਗਦਾ ਆਹ।
ਹੂੰ। ਹੂੰ। ਬਹੁਤ ਮਿਹਰਬਾਨੀ ਯੋਗਰਾਜ ਜੀ ਸਮਾਂ ਦੇਣ ਦੇ ਲਈ। ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਯੋਗਰਾਜ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਅਦਾਕਾਰ ਤੋਂ ਲੈ ਕੇ ਅੰਮ੍ਰਿਤ ਛਕਣ ਤੱਕ, ਗੁਰੂ ਦੇ ਸਿੰਘ ਬਣਨ ਤੱਕ ਦਾ ਸਫ਼ਰ ਕਿਵੇਂ ਰਿਹਾ, ਕਿਵੇਂ ਜ਼ਿੰਦਗੀ ਦੇ ਵਿੱਚ ਵੱਡੀ ਤਬਦੀਲੀ ਆਈ ਹੈ, ਉਸ ਦੌਰ ਦੀਆਂ ਜ਼ਿਕਰ ਕੀਤੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜ਼ਿਕਰ ਕੀਤਾ, ਏਟੀਜ਼ ਦੇ ਦੌਰ ਦੇ ਵਿੱਚ ਫਿਲਮਾਂ ਦਾ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਦੀਆਂ ਫਿਲਮਾਂ ਸੀ ਤਾਂ ਕਿੰਨਾ ਮੁਸ਼ਕਿਲ ਸੀ। ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਕਹਿੰਦੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ, ਪਰ ਮੈਂ ਕਿਸੇ ਨੂੰ ਨਹੀਂ, ਖੁਦ ਨੂੰ ਬਦਲਣ ਦੀ ਇੱਛਾ ਕਰਦਾ। ਕੈਮਰਾ ਪਰਸਨ ਦਲੇਰ ਨਿਤਿਨ ਤੇ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ।